ਸਵਾਗਤ ਹੈ ਮਿੱਤਰੋ Madahar Dairy farm ਤੇ ਸਾਰਿਆਂ ਦਾ। ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ ਬਣ ਗਿਆ ਨਹੀਂ ਕਹਿੰਦਾ ਘਰਦਿਆਂ ਨੇ ਜੰਮੇ ਸੀ ਮੁੰਡਾ, ਮੁੰਡੇ ਤੋਂ ਝੋਟਾ ਬਣ ਗਿਆ ਨਹੀਂ। ਆ ਜਾ ਮਰਵਾ ਦੇ ਕੈਮਰਾ ਮਾੜਾ ਜਿਹਾ, ਦੇਖ ਇਧਰਲੇ ਪਾਸੇ ਦੇਖੋ ਜੀ, ਲਾਟ ਕੱਢਤਾ ਮੁੰਡੇ ਨੇ, ਪਿੰਡ ਜਵੰਦੇ ਮੁੰਡੇ ਦਾ ਲਾਟ ਕੱਢਤਾ ਮੁੰਡੇ ਨੇ ਕੱਟੀਆਂ ਦਾ, ਬੈਕ ਟੂ ਬੈਕ ਲਾਟ ਕੱਢੀ ਤੁਰਿਆ ਆਉਂਦਾ ਹੈਗਾ ਬਾਈ। ਬਹੁਤ ਹੀ ਚੰਗੇ ਬਾਕਮਾਲ ਤੋਹਫੇ ਤੁਹਾਡੇ ਵਾਸਤੇ ਲੈ ਕੇ ਆ ਗਿਆ ਗਾ। ਨੀਲੀ ਰਾਵੀ ਦੇ ਵਿੱਚ ਬੂਰੀ ਦੇ ਵਿੱਚ ਵੀ ਰਹੂਗਾ ਜੋੜਾ ਤੇ ਨੀਲੀ ਰਾਵੀ ਦੇ ਵਿੱਚ ਵੀ। ਬਾਈ ਗੁਰਧਿਆਨ ਨਾਲ ਤੁਹਾਡੀ ਕਰਾ ਦਾਂਗੇ ਗੱਲਬਾਤ, ਵਿੱਚ ਹੀ ਦਵਾ ਦਾਂਗੇ ਡਿਟੇਲਾਂ। ਆ ਜਾ ਬਾਈ ਗੁਰਧਿਆਨਿਆ।
ਆ ਗਏ ਜੀ, ਆ ਗਏ।
ਆਹ ਮੁੰਡਾ ਉਹ ਜਿਹਦੀ ਗੱਲ ਕਰੀ ਆਪਾਂ ਨੇ ਤੁਹਾਡੇ ਨਾਲ ਪਹਿਲਾਂ, ਮੁੰਡੇ ਤੋਂ ਝੋਟਾ ਬਣ ਗਿਆ ਨਹੀਂ ਝੋਟਾ, ਇਹ ਝੋਟਾ ਜਿਹੜਾ ਕੱਢੀ ਤੁਰਿਆ ਆਉਂਦਾ ਲਾਟ ਤੇ ਲਾਟ ਮਿੱਤਰੋ, back to back, back to back ਲਾਟ ਤੇ ਲਾਟ ਹੀ ਕੱਢੀ ਤੁਰਿਆ ਆਉਂਦਾ। 2 ਦਿਨ ਪਹਿਲਾਂ ਬਸ ਵੀਡੀਓ ਕਵਰ ਕਰੀ ਸੀਗੀ, 2 ਦਿਨ ਬਾਅਦ ਫੇਰ ਫੋਨ ਮਾਰਤਾ, ਕਹਿੰਦਾ ਆਜੋ। ਬਾਕੀ ਚੀਕਾਂ ਮਰਵਾਈ ਤੁਰਿਆ ਆਉਂਦਾ, YouTube, Facebook ਸਾਰੇ ਚੈਨਲਾਂ ਦੇ ਚੀਕਾਂ ਮਰਵਾਈ ਤੁਰਿਆ ਆਉਂਦਾ ਮਿੱਤਰੋ।
ਤਸੱਲੀਆਂ ਕਰਾ ਦਾਂਗੇ ਅੱਜ, ਤਸੱਲੀਆਂ ਅੱਜ ਐਨ।
ਫੋਨ ਤੇ ਫੋਨ ਖੜਕ ਰਹੇ ਨੇ, ਫੋਨ ਨੂੰ ਵਿਹਲ ਨਹੀਂ ਮਿਲ ਰਹੀ। ਵਾਰ-ਵਾਰ ਡਿਮਾਂਡਾਂ ਆ ਰਹੀਆਂ ਨੇ ਵੀ ਨੀਲੀ ਰਾਵੀ ਲੈ ਕੇ ਆਓ। ਨੀਲੀ ਰਾਵੀ ਮਿਲੂ ਤੁਹਾਨੂੰ ਕਿੱਥੋਂ? ਪਿੰਡ ਜਵੰਦੇ ਲਵੇ ਸੁਨਾਮ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਦੇ ਵਿੱਚੋਂ ਮਿਲੂਗੀ ਨੀਲੀ ਰਾਵੀ ਬਾਈ ਗੁਰਧਿਆਨ ਦੇ ਲਵੋਂ। ਗੁਰਧਿਆਨ ਨਾਲ ਅੱਜ ਤੁਹਾਡੀ ਕਰਾ ਦਾਂਗੇ ਗੱਲਬਾਤ, ਸਾਰੀ ਇੰਟਰੋ ਤੁਹਾਨੂੰ ਵਿੱਚ ਹੀ ਦਵਾ ਦਾਂਗੇ। 6 ਕੱਟੀਆਂ ਨੇ ਅੱਜ, ਜਿਹੜੀਆਂ ਦੇ ਮੁੱਲ ਵੀ ਜਮਾਂ ਜਾਇਜ਼ ਰਹਿਣੇ ਨੇ ਤੇ ਬਾਕਮਾਲ ਜਾਂ ਸਾਰੀ ਵੀਡੀਓ ਹੋਣ ਵਾਲੀ ਆ। ਜੁੜੇ ਰਹੋ ਜਮਾਂ ਐਂਡ ਤੱਕ, ਤੁਹਾਨੂੰ ਸਾਰੀਆਂ ਕੱਟੀਆਂ ਦੀਆਂ ਡਿਟੇਲਾਂ ਦਵਾ ਦਾਂਗੇ। ਬਾਈ ਗੁਰਧਿਆਨ ਨਾਲ ਕਰਾਉਣੇ ਆ ਗੱਲਬਾਤ। ਆ ਜਾ ਬਾਈ ਮਿੱਤਰਾ, ਕੀ ਹਾਲ ਆ ਬਾਈ?
ਠੀਕ ਠਾਕ, ਜਮਾ ਵਧੀਆ, ਐਨ ਬਾਗੋ ਬਾਗ।
ਹੋਰ ਫਿਰ ਅੱਜ ਫੇਰ ਲਾਟ ਕੱਢਤਾ।
ਅੱਜ ਫੇਰ ਲਾਟ ਤਾਂ ਰੋਜ਼ ਹੀ ਰੋਜ਼ ਆਉਂਦਾ ਆਪਣੇ ਕੋਲੇ, ਬਸ ਮਾਲ ਵਿਕੀ ਜਾਂਦਾ ਵੀਡੀਓ ਤੋਂ ਬਿਨਾਂ ਵੀ, ਬਸ ਜਿਹੜੇ ਭਰਾ ਫੋਨ ਕਰਦੇ ਨੇ ਮਾਲ ਦੇ ਹੀ ਜਾਂਦੇ ਨੇ ਸਭ ਨੂੰ।
ਅੱਛਾ ਹਾਂ, ਮਾਲ ਨਾਲ ਦੀ ਨਾਲ ਅੱਜ।
ਮੈਂ ਕਹਿੰਦਾ ਹਰੇਕ ਘਰੇ ਨੀਲੀ ਰਾਵੀ ਕਰ ਦਾਂਗੇ, ਬਸ ਬੰਦਾ ਸ਼ੌਂਕ ਪਾਲਣ ਵਾਲਾ ਹੋਵੇ।
ਲਓ ਮਿੱਤਰੋ, ਮੁੰਡਾ ਦਾਅਵੇ ਤੇ ਦਾਅਵਾ ਕਰਦਾ ਤੁਰਿਆ ਆਉਂਦਾ, ਕਹਿੰਦਾ ਹਰੇਕ ਘਰੇ ਨੀਲੀ ਰਾਵੀ ਕਰ ਦਾਂਗੇ। ਬਸ ਇੱਕ ਵਾਰ ਤੁਸੀਂ ਵੀਡੀਓ ਨਾਲ ਜੁੜੋ ਤੇ ਜਮਾ ਟੌਪ ਦਾ ਨਗੀਨਾ ਜੁੜੋ ਤੇ ਟੌਪ ਦਾ ਨਗੀਨਾ ਹੀ ਚੱਕੋ ਬਾਈ ਕੋਲੋਂ। ਤੇ ਅੱਜ ਮਿੱਤਰੋ ਇਧਰਲੇ ਪਾਸਿਓਂ ਕਰੀਏ ਵੀਡੀਓ ਸ਼ੁਰੂ ਕਿ ਉਧਰਲੇ ਸਿਰੋਂ ਕਰੀਏ?
ਇਧਰੋਂ ਕਰ ਲੈਣੇ ਆ, ਮੋਹਰਾ ਨਸਲ ਦੀ ਕੱਟੀ ਆ, ਇਹ ਤੋਂ ਸ਼ੁਰੂ ਕਰ ਲੈਣੇ।
ਆਹ ਲੈ ਆਏ ਮਿੱਤਰੋ ਤੁਹਾਡੇ ਵਾਸਤੇ ਮੋਹਰਾ ਨਸਲ ਦੀ ਕੱਟੀ, ਜਿਹਦਾ ਮੁੱਲ ਬਹੁਤ ਜਮਾ ਸਸਤਾ ਜਿਹਾ ਹੋ ਜਾਊਗਾ। ਬਾਕੀ ਤੋਰ ਫੇਰ ਕੇ ਕਰਾਉਣੇ ਆ ਤੁਹਾਨੂੰ ਚੈੱਕ, ਪੂਰੀ ਡਿਟੇਲ ਤੇ ਗੱਲਬਾਤ ਕਰਾਉਣੇ ਆ।
ਇਹਨੂੰ ਪਹਿਲਾਂ ਤੋਰ ਹੀ ਲਈਏ।
ਗੇੜਾ ਦਵਾ ਦੇ ਚੌਂਕ ਦੇ ਵਿੱਚ, ਆਹ ਸਾਡਾ ਚੌਂਕ ਰੱਖਿਆ ਹੋਇਆ ਮਿੱਤਰੋ, ਉਰੇ ਆਉਂਦੀਆਂ ਨੇ ਸਾਰੀਆਂ ਸਟੇਜ ਦੇ ਉੱਤੇ ਲਾ ਦੇ ਜਮਾ।
ਸਟੇਜ ਆ ਇਹ, ਸਟੇਜ ਇਹਨਾਂ ਦਾ ਖੜੇ
ਦੇਖੋ ਮਿੱਤਰੋ ਕਿਵੇਂ ਚਮਕਦੀ ਹੈਗੀ, ਦੇਖੋ ਤੁਰਨੀ ਤਰਨੀ, ਝੋਲੀ ਝਾਲੀ ਆ ਗਈ ਵਧੀਆ ਪੂਰੀ ਇੱਕ ਨੰਬਰ ਦੇ ਵਿੱਚ ਹੀ।
ਕਰ ਗਿਆ ਮਿਰਚਾਂ ਜਿਹੀਆਂ।
ਕੱਟੀ ਜਮਾ ਆ ਗਈ ਡੰਜ ਕਾਲੀ, ਜਿਵੇਂ ਆਪਾਂ ਕਹਿੰਦੇ ਆ ਜੈਡ ਬਲੈਕ ਦੇ ਵਿੱਚ ਕੱਟੀ ਆ, ਪੂਰੀ ਕਾਲੀ ਆ ਕੱਟੀ। ਦੇਖੋ ਤੇਲ ਤੂਲ ਵੀ ਕੋਈ ਨੀ ਲੱਗਿਆ ਹੋਇਆ, ਪਿੰਡਾ ਫੇਰ ਵੀ ਲਿਸ਼ੂ ਲਿਸ਼ੂ ਕਰਦਾ, ਨਮਾਈਆਂ ਵੀ ਨਹੀਂ ਹੋਈਆਂ ਬਾਈ ਕਹਿੰਦਾ, ਪਿੰਡੇ ਲਿਸ਼ੂ ਲਿਸ਼ੂ ਕਰਦੇ ਨੇ, ਫੇਰ ਵੀ ਕੱਟੀਆਂ ਪੂਰੀ ਕੁਆਲਿਟੀ ਦੇ ਵਿੱਚ ਆ ਗਈਆਂ ਬਾਈ ਕੋਲੇ।
ਨਮਾਈਆਂ ਵੀ ਨਹੀਂ ਹੈਗੀਆਂ, ਪਾਣੀ ਦੀ ਦਿੱਕਤ ਹੁਣ ਵੀ ਹੈ।
ਅੱਜ ਮੋਹਰਾ ਲੈ ਕੇ ਆਇਆ, ਮੋਹਰਾ ਵੀ ਕੁਆਲਿਟੀ ਦੇ ਵਿੱਚ ਆ, ਬਾਕੀ ਨੀਲੀ ਰਾਵੀ ਦੇ ਵਿੱਚ ਰਹਿਣੀਆਂ ਨੇ ਸਾਰੀ। ਇੱਕ ਕੱਟੀ ਰਹਿਣੀ ਆ ਮਿੱਤਰੋ ਦੋ ਥਣ ਦੇ ਵਿੱਚ, ਬਹੁਤ ਹੀ ਚੰਗੇ ਰਿਕਾਰਡਾਂ ਦੀਆਂ ਕੱਟੀਆਂ। ਤੇ ਬਾਈ ਕਿੰਨੀ ਉਮਰ ਹੈ ਬਾਈ ਇਹਦੀ? ਧਿਆਨ।
ਉਮਰ ਬਾਈ ਇਹਦੀ 18 ਮਹੀਨੇ ਹੈਗੀ, 1.5 ਸਾਲ ਹੈ ਜਾਨੀ ਕਿ।
ਅੱਛਾ ਜੀ,
6 ਮਹੀਨੇ ਇਹਨੂੰ ਵੀ ਪਾਲਣ ਦੀ ਲੋੜ ਆ, 6 ਮਹੀਨੇ ਨੂੰ ਇਹ ਵੀ ਬਣ ਜੂਗੀ ਝੋਟੀ।
ਅੱਛਾ
ਜਮਾ ਕਾਲੀ ਹੈ, ਸੀਲ ਠੰਡੀ ਹੈਗੀ, ਝੋਲੀ ਝੂਲੀ ਸਾਫ ਸੁਥਰੀ।
ਠੀਕ ਹੈ।
ਆਪਾਂ ਝੋਲੀ ਵੀ ਚੈੱਕ ਕਰਾ ਦੇਣਾ ਬਾਈ, ਲਿਆ ਕੇ ਨੇੜੇ ਕੈਮਰਾ ਆ ਦੇ
ਝੋਲੀ ਚੈੱਕ ਕਰਾ ਦੇ ਮਾੜੀ ਜੀ, ਮਾਰ ਦੇ ਕੈਮਰਾ। ਚਾਰ ਥਣ ਲੈ ਰਹਿਣਗੇ ਪੂਰੇ, ਕੋਈ ਪੰਜਵਾਂ ਫੂਲ ਸ਼ੰਖ ਨਹੀਂ, ਇੱਕ ਨੰਬਰ ਝੋਲੀ ਦੇ ਵਿੱਚ ਆ, ਜਿਵੇਂ ਆਪਾਂ ਕਹਿ ਦਿੰਨੇ ਆਗੇ।
ਦਿਸ ਗਈ ਬਾਈ।
ਪੂਰੀ ਵਧੀਆ ਮਾਂ ਦੀ ਕੱਟੀ ਹੈਗੀ, ਜਿਵੇਂ ਆਪਾਂ ਕਹਿੰਦੇ ਆ ਵਧੀਆ ਦੁੱਧ ਰਿਕਾਰਡ ਦੀ ਕੱਟੀ ਆ ਗਈ।
ਮੂੰਹ ਮੱਥੇ ਦੀ ਸੋਹਣੀ ਆ।
ਤੇ ਇਹਦਾ ਰੇਟ ਕੀ ਕਰ ਦਾਂਗੇ ਜੀ ਆਪਾਂ?
ਰੇਟ ਬਾਈ ਇਹਦਾ 28,000। ਕੋਈ ਬੰਦਾ ਤੁਹਾਡੀ ਵੀਡੀਓ ਨੂੰ ਸਭ ਤੋਂ ਪਹਿਲਾਂ ਜਿਹੜਾ ਬੰਦਾ ਫੋਨ ਲਾਊਗਾ, ਉਹਨੂੰ ਇਹ ਕੱਟੀ 25,000 ਦੀ ਦੇ ਦਾਂਗੇ।
ਹਾਂਜੀ,
ਕੋਈ 28,000 ਤੋਂ 1000 ਘੱਟ ਨਹੀਂ, ਦੋ ਨਹੀਂ, ਸਿੱਧਾ 3000 ਡਿਸਕਾਊਂਟ। ਇਹ ਆ ਵੀ ਜਿਹੜਾ ਬੰਦਾ ਪਹਿਲਾਂ ਇਹ ਕੱਟੀ ਨੂੰ ਖਰੀਦੂਗਾ ਲਾਟ ਚੋਂ, ਜਿਹੜਾ ਬੰਦਾ ਪਹਿਲਾਂ ਫੋਨ ਲਾਊ ਵੀਡੀਓ ਤੋਂ ਬਾਅਦ, ਉਹਨੂੰ 25,000 ਦੀ ਕੱਟੀ ਦੇ ਦਾਂਗੇ।
ਅੱਛਾ ਜੀ, ਠੀਕ ਹੈ। ਸਿਰਫ 25,000 ਦੇ ਵਿੱਚ ਕੱਟੀ ਮਿੱਤਰੋ, ਮੋਹਰਾ ਨਸਲ ਦੀ ਕੱਟੀ, ਜਮਾ ਪਿਓਰ ਚੰਗੇ ਰਿਕਾਰਡਾਂ ਦੀ ਕੱਟੀ ਬਾਈ ਧਿਆਨ ਲਵੋ ਤੁਹਾਨੂੰ ਮਿਲ ਜਾਊਗੀ ਸਿਰਫ 25,000 ਦੇ ਵਿੱਚ। ਮਾਣ ਤਾਣ ਕਰ ਦਾਂਗੇ
ਕਰ ਦਾਂਗੇ ਬਾਈ ਆਪਾਂ, 3000 ਪਹਿਲੀ ਉਡਾਤਾ।
3000 ਰੁਪਿਆ ਤੁਹਾਡੇ ਸਾਹਮਣੇ ਪਹਿਲੀ ਉਡਾਤਾ ਬਾਈ ਨੇ, ਤੇ ਉਦੋਂ ਬਾਅਦ ਕਹਿੰਦਾ ਹੋਰ ਮਾਣ ਤਾਣ ਕਰ ਦਾਂਗੇ। ਖੁੱਲੇ ਦਿਲ ਦਾ ਮੁੰਡਾ ਛਾਇਆ ਪਿਆ ਅੱਜ ਬੰਦਿਆਂ ਦੇ ਵਿੱਚ।
ਦੇਖ, ਬਹੁਤ ਸਾਫ ਸੁਥਰੀ ਕੱਟੀ ਆ।
ਆ ਜਾਓ ਮਿੱਤਰੋ, ਅਗਲੀ ਕੱਟੀ ਦੀ ਚੈੱਕ ਕਰਾ ਰਿਕਾਰਡ ਮਾੜਾ ਜਿਹਾ, ਡਿਟੇਲ ਦੱਸ ਇਹਦੀ ਮਾੜੀ ਜੀ ਵੀ ਕਿੰਨੀ ਉਮਰ ਦੀ ਕੱਟੀ ਆ।
ਉਮਰ ਬਾਈ ਇਹਦੀ ਹੈਗੀ ਆ 17-18 ਮਹੀਨੇ। ਇਹ ਨੀਲੀ ਦਾ ਢਾਂਚਾ ਥੋੜਾ ਜਿਹਾ ਮਧਰਾ ਹੁੰਦਾ ਹੈਗਾ, ਤਾਂ ਕਰਕੇ ਉਹਦੇ ਨਾਲ ਇਹਦਾ ਫਰਕ ਹੈ।
ਹਾਂਜੀ, ਇਹ ਬੂਰੀ ਆ ਗਈ ਮਿੱਤਰੋ, ਉਤੋਂ ਆ ਗਈ ਨੀਲੀ ਦੇ ਵਿੱਚ।
ਇਹ ਬਾਈ ਕੱਲੀ ਬੂਰੀ ਵੀ ਨਹੀਂ, ਇਹਦਾ ਮਣਕੀ ਅੱਖ 'ਚ ਜਮਾ ਤੋਹਫਾ। ਦੇਖੋ ਅੱਖਾਂ ਤੇ ਕੈਮਰਾ ਮਰਾ ਬੰਟੀ।
ਹਾਂ, ਅੱਖਾਂ ਦੇਖੋ ਮਿੱਤਰੋ, ਪੂਰੀਆਂ ਮਣਕੀਆਂ ਅੱਖਾਂ ਰਹਿਣਗੀਆਂ, ਬਿੱਲੀਆਂ ਜਿਵੇਂ ਆਪਾਂ ਕਹਿ ਦਿੰਦੇ ਆ। ਦੇਖੋ ਬਰੀਕ ਸਿੰਗ ਦੇ ਵਿੱਚ ਆ ਗਈ, ਸਿੰਗੀ ਪੂਰੀ ਇੱਕ ਨੰਬਰ ਦੇ ਵਿੱਚ ਹੈਗੀ, ਜਿਵੇਂ ਆਪਾਂ ਕਹਿ ਦਿੰਦੇ ਆ ਚੰਗੇ ਦੁੱਧ ਰਿਕਾਰਡਾਂ ਦੀਆਂ ਨਿਸ਼ਾਨੀਆਂ ਆ ਗਈਆਂ ਇਹ ਸਾਰੀ।
ਨਿੱਕਾ ਸਿੰਗ ਹੈ, ਠੰਡੀ ਸੀਲ ਹੈ। 17-18 ਮਹੀਨੇ ਬਾਈ ਇਹਦੀ ਉਮਰ ਆ ਗਈ। ਆਪਾਂ ਤੋਰਾ ਚੈੱਕ ਕਰਾ ਦਿੰਦੇ ਆ।
ਅੱਛਾ, ਆਹ ਦੇਖੋ ਜੀ, ਤੋਰ ਤਾਰ ਕੇ ਤੁਹਾਨੂੰ ਗੇੜਾ ਗੂੜਾ ਦਵਾ ਰਹਾਂਗੇ, ਇਹਦਾ ਵੀ ਤੁਹਾਨੂੰ ਦਰਸ਼ਨ ਮੇਲਾ ਕਰਾ ਰਿਹਾ। ਜਮਾ ਇੱਕ ਨੰਬਰ ਦੇ ਵਿੱਚ ਜਮਾ ਕੱਟੀ, ਠੰਡੀ ਸੀਲ ਦੇ ਵਿੱਚ, ਨੀਲੀ ਦੇ ਵਿੱਚ ਆ ਗਈ, ਨਾਲੇ ਆ ਗਈ ਬੂਰੀ ਮਿੱਤਰੋ।
ਆ ਵੀ ਸਟੇਜ ਤੇ ਆ ਇੱਥੇ। ਆਹਾ,
ਦੋ ਦੋ ਕੁਆਲਟੀਆਂ ਕੱਟੀ ਦੇ ਵਿੱਚ ਕਿਤੋਂ ਵੀ ਨਹੀਂ ਮਿਲਦੀਆਂ। ਇਹ ਕੌਣ ਦਵਾ ਸਕਦਾ ਬਾਈ ਧਿਆਨ, ਹੋਰ ਕੋਈ ਨਹੀਂ ਦਵਾ ਸਕਦਾ। ਸਾਡੀ ਵੀਡੀਓ 'ਚ ਦਿਓ ਧਿਆਨ, ਦੇਖੋ ਧਿਆਨ ਨੂੰ ਧਿਆਨ ਨਾਲ, ਤੇ ਤੁਹਾਨੂੰ ਅੱਖਾਂ ਚੈੱਕ ਕਰਾ, ਬਿੱਲੀਆਂ ਅੱਖਾਂ ਦੇ ਵਿੱਚ ਆ ਗਈ ਜਮਾ, ਖੜਨੀ ਖੁੜਨੀ ਇੱਕ ਨੰਬਰ ਦੇ ਵਿੱਚ ਆ ਕੱਟੀ ਦੀ, ਕੋਈ ਕਿਸੇ ਪਾਸੋਂ ਜਿਵੇਂ ਆਪਾਂ ਕਹਿ ਦਈਏ ਕਮੀ ਪੇਸ਼ੀ ਹੈ ਹੀ ਨਹੀਂ।
ਅੱਖਾਂ ਚੈੱਕ ਕਰਾ ਦੇ ਇਹਦੀਆਂ ਬਾਈ ਪੀਤੇ। ਖੜਨੀ ਦੇਖ ਕਿੰਨੀ ਸੋਹਣੀ ਆ।
ਬਹੁਤ ਹੀ ਸੋਹਣੀ ਬਾਕਮਾਲ ਕੱਟੀਆਂ ਦਾ ਅੱਜ ਤੁਹਾਡੇ ਵਾਸਤੇ ਲਾਟ ਲੈ ਕੇ ਆ ਗਿਆਂਗੇ। ਆਹ ਦੇਖ ਲਓ ਜੀ ਤੋਰਾ, ਕੋਈ ਲੰਗ ਨਹੀਂ ਛੰਗ ਨਹੀਂ, ਸਾਡੀ ਫੁੱਲ ਗਾਰੰਟੀ ਹੋਊਗੀ, ਲੰਗ ਨਹੀਂ ਛੰਗ ਨਹੀਂ ਕਿਸੇ ਵੀ ਤਰ੍ਹਾਂ ਦਾ ਕੋਈ। ਦੇਖ ਸਕਦੇ ਹੋ ਤੁਸੀਂ, ਜਾਇਜ਼ ਜਿਹਾ ਰੇਟ ਰਹਿ ਜੂਗਾ ਇਹਦਾ, ਡਿਟੇਲ ਤੁਹਾਨੂੰ ਦੱਸ ਦਿਆਂਗੇ। ਝੋਲੀ ਤੇ ਮਰਵਾ ਮਾੜਾ ਜਿਹਾ ਕੈਮਰਾ, ਝੋਲੀ ਤੇ ਮਾਰੋ ਜੀ ਕੈਮਰਾ, ਦੇਖੋ ਚਾਰ ਥਣ ਰਹਿਣਗੇ, ਸਾਡੀ ਫੁੱਲ ਗਾਰੰਟੀ ਹੋਊਗੀ। ਚੰਗੀਆਂ ਝੋਲੀਆਂ ਲੱਗੀਆਂ ਹੋਈਆਂ ਨੇ ਸਾਰੀਆਂ ਨੂੰ ਅੱਜ। ਤੇ ਬਾਈ ਧਿਆਨ ਕਿੰਨੇ ਟਾਈਮ ਦੀ ਆ ਇਹ?
ਇਹ 17-18 ਮਹੀਨਿਆਂ ਦੀ ਹੈ ਜੀ। ਰੇਟ ਇਹਦਾ ਹੈਗਾ 42,000, ਆਪਾਂ 40,
17 ਤੋਂ 18 ਮਹੀਨਿਆਂ ਦੇ ਵਿੱਚ ਕੱਟੀ ਹੈਗੀ, ਰੇਟ 42,000 ਰੁਪਿਆ।
ਹਾਂਜੀ 42,000, ਉਹ ਚ ਮਾਨਤਾਨ ਕਰ ਦਾਂਗੇ ਬਾਈ, 2000 ਰੁਪਇਆ ਹੋਰ ਡਿਸਕਾਊਂਟ ਕਰ ਦਾਂਗੇ।
ਮਾਣ ਤਾਣ ਕੀ ਕਰੋਗੇ ਦੱਸੋ ਮਾੜਾ ਜਿਹਾ।
ਇਹ ਪਹਿਲੇ ਫੋਨ ਵਾਲਿਆਂ ਦੀਆਂ ਨੇ, ਨਹੀਂ ਆਪਾਂ ਰੇਟ ਤਾਂ ਇਹਨਾਂ ਦਾ 42,000 ਹੀ ਹੈ, ਜਿਹੜਾ ਉਹਨਾਂ ਦੱਸਿਆ 28,000 ਤਾਂ 28,000 ਹੈ ਇਹਦਾ।
ਅੱਛਾ,
ਜਿਹੜਾ ਬੰਦਾ ਪਹਿਲੀਆਂ 'ਚ ਫੋਨ ਕਰੂਗਾ, ਜਿਹਨੇ ਚੱਕ ਲਏ ਤਾਂ ਉਹ ਤਾਂ ਬਸ ਚੱਕ ਲਏ।
ਹਾਂ, ਜਿਹਨੇ ਮਿੱਤਰੋ ਪਹਿਲੀਆਂ 'ਚ ਛੇਤੀ ਤੋਂ ਛੇਤੀ ਫੋਨ ਲਾ ਲਿਆ, ਜਿਵੇਂ ਆਪਾਂ ਕਹਿੰਦੇ ਵੀ ਨਾਲ ਦੀ ਨਾਲ ਹੀ ਫੋਨ ਲਾ ਲਿਆ ਵੀਡੀਓ ਦੇਖਣ ਸਾਰ ਮਿੱਤਰੋ, ਉਹਨਾਂ ਨੂੰ 2-2000 ਦੇ ਡਿਸਕਾਊਂਟ ਐਕਸਟਰਾ ਦਿੱਤੇ ਜਾ ਰਹੇ ਨੇ ਆਪਦੇ ਲਵੋਂ ਹੀ ਬਿਨਾਂ ਕਹੇ। ਬਾਕੀ ਮਾਣ ਤਾਣ ਉਹਨਾਂ ਨੂੰ ਹੋਰ ਹੋ ਜਾਊਗਾ ਮੇਰੇ ਬਾਈਆਂ ਨੂੰ ਫੋਨ ਲਾਉਣ ਵਾਲਿਆਂ ਨੂੰ।
ਸਸਤੇ ਜਿਹੇ ਰੇਟ ਨੇਗੇ ਜਮਾ। ਬਸ ਤੁਸੀਂ ਨੇ ਕੀ ਕਰਨਾ, ਬਾਈ ਨੂੰ ਫੋਨ ਲਾਉਣਾ ਹੈਗਾ। 2000 ਬਾਈ ਨੇ ਹੋਰ ਲਾਤਾ ਤੁਹਾਨੂੰ, ਇਦੋਂ ਬਾਅਦ ਬਾਈ ਕੋਈ ਕਹਿਣ ਦਾ ਮੌਕਾ ਨਹੀਂ ਦਿੰਦਾ, ਆਪਦੇ ਆਪ ਹੀ ਮਾਣ ਤਾਣ ਕਰ ਦੂਗਾ। ਕਿਰਾਇਆ ਕਰੂਆ ਟੈਂਪੂ ਦਾ ਤੁਹਾਨੂੰ, ਜਿਹੜੇ ਮੇਰੇ ਵੀਰ ਦੂਰੋਂ ਆਉਂਦੇ ਨੇ ਉਹਨਾਂ ਨੂੰ ਵਧੀਆ ਛੋੜ ਹੋ ਜੂ ਵਿੱਚੋਂ, ਹਨਾ।
ਉਹ ਪਤਾ ਗੱਲ ਕੀ ਹੈ ਜੀ, ਆਪਾਂ ਕਰ ਦਾਂਗੇ ਕਿਸੇ ਨੂੰ ਵੀ।
ਹਾਂ ਹਾਂ ਹਾਂ
ਆਪਾਂ ਹੁਣ ਤੱਕ ਤੁਸੀਂ ਵੀ ਕਿੰਨੀਆਂ ਵੀਡੀਓ ਪਾਈਆਂ ਨੇ, ਆਪਾਂ ਨੂੰ ਨਫੇ 'ਚ ਹੋਣੀ ਚਾਹੀਦੀ ਚੀਜ਼, ਆਪਾਂ ਕਿਸੇ ਨੂੰ ਵੀ ਨਾਰਾਜ਼ ਨਹੀਂ ਕਰਦੇ। ਹਾਂ, ਫੋਨ ਉਹ ਭਰਾ ਲਾਵੇ ਜਿਹਨੂੰ ਨਸਲਾਂ ਬਾਰੇ ਪਰਖ ਹੈ, ਤਸੱਲੀ ਆਪਾਂ ਕਰਾ ਦਾਂਗੇ ਵੀ ਕੀ ਕੀ ਨਿਸ਼ਾਨੀਆਂ ਹੁੰਦੀਆਂ ਨੇ।
ਹਾਂ, ਪਰਖ ਹੈ।
ਆਪਣੇ ਕੋਲੇ ਹਰੇਕ ਮੁੱਲ ਦੀ ਕੱਟੀ ਹੈ, ਕੱਟੀ ਤਾਂ ਹੁਣ ਆਪਾਂ ਪਿੱਛੇ ਵੀ ਦਿਖਾਈ ਹੈ, ਉਹ 1.5 ਸਾਲ ਦੇ ਤੋਂ ਵੱਡੀ ਹੈ, ਉਹ ਉਹੀ ਜਿਹੀ ਕੁਆਲਿਟੀ ਦੇ ਹਿਸਾਬ ਨਾਲ ਰੇਟ ਹੈ, ਇਹ ਇਹੀ ਜਿਹੀ ਨਾਲ ਚੀਜ਼ਾਂ ਅੱਗੇ ਹੋਰ ਵੀ ਘੈਂਟ ਤੋਂ ਘੈਂਟ ਆਉਣੀਆਂ, ਆਪਾਂ ਦਿਖਾਵਾਂਗੇ।
ਹੂੰ ਹੂੰ ਹਾਂ ਵਾਹ ਹੂੰ ਹਾਂ ਹਾਂ ਹਾਂ। ਫੋਨ ਬਾਈ, ਇਹ ਬਾਈ ਦਾ ਕਹਿਣ ਦਾ ਮਤਲਬ ਇਹ ਆ ਵੀਰੇ, ਕਈ ਬਾਈ ਫੋਨ ਲਾ ਕੇ ਕਹਿੰਦੇ ਨੇ ਵੀ ਰੇਟ ਮਹਿੰਗਾ। ਰੇਟ ਮਹਿੰਗਾ ਨਹੀਂ ਹੈਗਾ ਮਿੱਤਰੋ, ਨਸਲਾਂ ਦੇ ਹਿਸਾਬ ਨਾਲ ਮਹਿੰਗਾ ਨਹੀਂ ਹੈਗਾ। ਜਿਹੜੇ ਬਾਈ ਨੂੰ ਨਸਲ ਦਾ ਪਤਾ ਨਹੀਂ, ਉਹ ਕੱਟੀਆਂ ਦੀ ਉਮਰ ਦੇ ਹਿਸਾਬ ਨਾਲ ਦੇਖੂਗਾ ਤਾਂ ਮਹਿੰਗਾ ਲੱਗੂਗਾ ਉਹਨੂੰ, ਹਨਾ।
ਹਾਂ, ਮੈਂ ਪਰਖ, ਜਿਹਨੂੰ ਪਰਖ ਹੈ, ਜਿਹੜਾ ਬੰਦਾ ਪਸ਼ੂ ਰੱਖਦਾ ਜਾਂ ਸ਼ੌਂਕ ਰੱਖਦਾ, ਮੈਂ ਕਹਿਣਾ ਉਹਨੂੰ ਇਹ ਮਹਿੰਗੀਆਂ ਨਹੀਂ ਲੱਗਣੀਆਂ।
ਜਿਹਨੂੰ ਪਰਖ ਹੈ, ਹਾਂ, ਉਹ ਭਰਦੇ ਨੇ ਟੈਂਪੂ ਇੱਥੋਂ, ਜਿਨ੍ਹਾਂ ਨੂੰ ਪਰਖ ਹੈ। ਜਿਹੜੇ ਪਰਖ ਨੇ, ਹੁਣ ਤਾਂ ਦੇਖ ਲੈ 2 ਦਿਨ ਪਹਿਲਾਂ ਵੀਡੀਓ ਕਰੀ ਦੀ, ਜਿਨ੍ਹਾਂ ਨੂੰ ਪਰਖ ਹੈ ਲੈ ਗਏ।
6 ਤਰੀਕ ਨੂੰ ਪਾਈ ਤੇ ਬਾਈ, ਹੁਣ ਆਪਣੇ ਕੱਲ ਦਾ ਮਾਲ ਆਇਆ ਪਿਆ, ਤੀਜਾ ਦਿਨ ਹੀ ਅੱਜ।
ਹਾਂ ਜੀ ਹਾਂ। ਤੇ ਬਾਕੀ ਬਾਈ ਚੈੱਕ ਕਰ ਲਿਓ ਫੋਨ, ਕੋਈ ਗੱਲ ਨਹੀਂ। ਆ ਗਏ ਜਿਹੜੀ ਕੱਟੀ ਤੁਹਾਨੂੰ ਦਿਖਾਉਣ ਜਾ ਰਿਹਾ ਮਿੱਤਰੋ, ਜਿਵੇਂ ਆਪਾਂ ਕਹਿ ਦਈਏ ਬਾਕਮਾਲ ਤੋਹਫੇ ਹੀ ਲੈ ਆ ਬਾਈ ਤੁਹਾਡੇ ਵਾਸਤੇ ਜਮਾ। ਆਪਾਂ ਕਹਿੰਦੇ ਇੱਕ ਤਾਂ ਹੁੰਦੀ ਹੈਗੀ ਬੂਰੀ, ਬੂਰੀ ਦੇਤੀ ਨਾਲ ਹੀ ਨੀਲੀ ਰਾਵੀ ਦੇ ਵਿੱਚ ਦੋ ਦੋ ਕੁਆਲਿਟੀਆਂ ਦੇ ਵਿੱਚ। ਤੁਹਾਨੂੰ ਵੀ ਪਤਾ ਕੱਟੀਆਂ ਬਹੁਤ ਘੱਟ ਨੇ ਮਿਲਣੀਆਂ। ਇਹ ਤਾਂ ਐਂ ਲੱਗਦਾ ਜਿਵੇਂ ਅੰਗਰੇਜ਼ਣ ਹੈ, ਅੰਗਰੇਜ਼ਣ ਐਂ ਲੱਗਦਾ ਜਿਵੇਂ ਬਾਹਰ ਦਾ ਵੀਜ਼ਾ ਲਵਾ ਕੇ ਆਈ ਹੁੰਦੀ ਹੈਗੀ। ਜਿਵੇਂ ਆਪਾਂ ਕਹਿੰਦੇ ਨਾ, ਦੇਖੋ ਤੁਸੀਂ ਵਾਲ ਦੇਖੋ, ਜਮਾ ਬਾਕਮਾਲ ਦੇ ਵਿੱਚ ਅੰਗਰੇਜ਼ਣੀ ਹੈਗੀ। ਦੇਖ ਲਓ ਮਿੱਤਰੋ, ਰਸ਼ੀਅਨ ਆ, ਰਸ਼ੀਅਨ ਰਸ਼ੀਅਨ ਆ, ਰਸ਼ੀਅਨ ਜਮਾ।
ਕੱਲੀ ਬਾਈ ਇਹ ਨਹੀਂ ਹੈਗੀ ਇਹ। ਆ ਦੇਖ, ਪਲੱਸ ਪੁਆਇੰਟ ਕੀ ਆ ਬਾਈ, ਬੂਰੀ ਤਾਂ ਹੈਗੀ ਹੈਗੀ ਆ, ਨੀਲੀ ਰਾਵੀ ਆ।
ਹਾਂ, ਨੀਲੀ ਰਾਵੀ ਆ,
ਤੀਜਾ ਪੁਆਇੰਟ ਟੇਢਾ ਕੱਟ ਵੀ ਹੈ, ਜਿਹੜਾ ਮੇਰੇ ਭਰਾ ਨਾ ਕਾਲੀ, ਹਾਂ ਮੰਗਦੇ ਨੇ।
ਟੇਢਾ ਕੱਟ ਮੰਗਦੇ ਨੇ, ਜਿਹਦੀ ਮੰਗ ਹੈ, ਡਿਮਾਂਡ ਅੱਜ ਦੇ ਵਿੱਚ ਟੇਢਾ ਕੱਟ ਹੈ, ਟੌਪ ਤੇ ਹੈ ਨੀਲੀ ਰਾਵੀ ਦੇ ਵਿੱਚ ਉਹ ਹੈ ਮਿੱਤਰੋ, ਜਮਾ ਠੰਡੀ ਸੀਲ ਦੇ ਵਿੱਚ ਆ ਗਈ।
ਦੇਖ ਜਮਾ ਬਾਈ ਜਮਾ। ਤੋਰ ਦੀ ਬਾਈ ਇਹਨੂੰ।
ਤੁਰਨੀ ਤਰਨੀ ਤੁਹਾਨੂੰ ਦਿਖਾ ਰਿਹਾ, ਤੁਰਨੀ ਤਰਨੀ ਤੁਹਾਨੂੰ ਦਿਖਾ ਰਿਹਾ। ਦੇਖੋ ਮਿੱਤਰੋ, ਟੇਢੇ ਕੱਟ ਦੇ ਵਿੱਚ ਪੂਰੀ ਸੋਹਣੀ ਕੱਟੀ, ਜਿਵੇਂ ਆਪਾਂ ਕਹਿ ਸਕਦੇ ਆਂਗੇ ਬੱਚਿਆਂ ਦੇ ਪਾਲਣ ਵਾਲੀ ਕੱਟੀ ਵੀ ਕਹਿ ਸਕਦੇ ਇਹਨੂੰ ਆਪਾਂ। ਜਿਵੇਂ ਆਪਾਂ ਕਹਿੰਦੇ ਆ ਐਂ ਲੱਗਦੀ ਹੈ ਜਿਵੇਂ ਕੋਈ ਖਿਡੌਣਾ ਹੁੰਦਾ ਹੈਗਾ, ਹਨਾ ਗੁਰਧਿਆਨ ਬਾਈ। ਸੁਨੱਖ ਤਾਂ ਇੰਨੀ ਜ਼ਿਆਦੇ ਆ ਵੀ ਐਂ ਲੱਗਦਾ ਖਿਡੌਣਾ ਹੁੰਦਾ ਜਿਵੇਂ ਕੋਈ।
ਲੈ ਸੀਲ,
ਦੇਖੋ ਭੂਰੋ ਕਹਿ ਸਕਦੇ ਆ, ਭੂਰੋ ਵੀ ਕਹਿ ਸਕਦੇ ਆ ਇਹਨੂੰ। ਬਹੁਤ ਹੀ ਚੰਗੀ ਹੈਗੀ, ਭੂਰੇ ਵਾਲਾਂ ਦੇ ਵਿੱਚ ਆ ਗਈ, ਜਮਾਂ ਟੇਢੇ ਕੱਟ ਦੇ ਵਿੱਚ ਆ ਗਈ।
ਛੋਟਾ ਸਿੰਗ ਆ ਗਿਆ ਬਾਈ,
ਸਿੰਗ ਪੂਰਾ ਆਪਾਂ ਕਹਿ ਸਕਦੇ ਆ ਗਲਾਈ ਚ ਕਰਨ ਲੱਗ ਗਈ ਤੇ ਅੱਖ ਵੀ ਪੂਰੀ ਬਿੱਲੀ ਦੇ ਵਿੱਚ ਆ ਗਈ, ਹਨਾ, ਮਣਕੀ ਅੱਖ ਆ ਗਈ।
ਗਲਾਈ ਚ ਕਰਨ ਲੱਗ ਗਈ ਹੁਣ। ਮਣਕੀ ਅੱਖ ਹੈ, ਕੱਟ ਟੇਢਾ, ਬੂਰੀ ਹੈ, ਨੀਲੀ ਰਾਵੀ ਹੈ, ਟੇਢੇ ਕੱਟ ਚ ਹੈ।
ਸਾਰੀਆਂ ਕੁਆਲਟੀਆਂ ਪੂਰੀਆਂ ਨੇ, ਕੋਈ ਤਥਾ ਵੀ ਨਹੀਂ ਹੈਗੀ ਕੱਟੀ ਦੇ ਵਿੱਚ, ਹੈਗੀਆਂ ਨੇ।
ਮੈਂ ਕਹਿਣਾ ਜਿੰਨੀਆਂ ਮੇਰੇ ਭਰਾ ਮੰਗਦੇ ਨੇ ਯਾਰ, ਉਨੀਆਂ ਕੁਆਲਿਟੀਆਂ ਚ ਹੈਗੀਆਂ ਨੇ। ਸਾਰੇ ਪੈਰਾਂ ਤੇ ਪਤਾ ਨਮਾਈਆਂ ਨਹੀਂ ਹੈਗੀਆਂ ਅੱਜ, ਸਾਰੇ ਪੈਰਾਂ ਤੇ ਮਾਰਕਿੰਗ ਹੈ, ਮੂੰਹ ਮੱਥੇ ਤੇ A to Z ਮਾਰ ਕੇ ਪੂਰੇ ਕਰਦੀ ਆ।
ਹਾਂ, ਪ੍ਰੋਪਰ ਰਿਕਾਰਡ ਨੇ ਬਾਈ ਕੋਲੇ ਪ੍ਰੋਪਰ, ਜਿਵੇਂ ਆਪਾਂ ਕਹਿ ਦਿੰਦੇ ਹੈਗੇ ਸਾਰੇ ਪਾਸਿਓਂ ਬਾਈ ਦੀ ਕੋਈ ਝੂਠ ਵਾਲੀ ਗੱਲ ਨਹੀਂ ਹੈਗੀ, ਪ੍ਰੋਪਰ ਰਿਕਾਰਡਾਂ ਦੇ ਵਿੱਚ ਮਿਲਣਗੀਆਂ। ਜੇ ਕਹਿੰਦਾ ਇਹ ਇਹਦੇ ਲਈ ਰਿਕਾਰਡ ਵੀ ਨੇ ਪ੍ਰੋਪਰ ਇਹਨਾਂ ਦੇ।
ਕੋਈ ਸੂ ਤੇ ਵੀ ਨਿਸ਼ਾਨ ਹੈ, ਚੰਗੀ ਝੋਲੀ ਹੈ, ਝੋਲੀ ਤੁਹਾਨੂੰ ਚੈੱਕ ਕਰਾਉਣੇ ਅੱਗੇ ਜਾ ਕੇ। ਬੰਨ ਦੇ ਬਾਈ ਗੁਰਧਿਆਨ ਇਹਨੂੰ ਇੱਕ ਵਾਰ ਆਪਾਂ ਝੋਲੀ ਚੈੱਕ ਕਰਾ ਦਈਏ।
ਇਹਦੇ ਬਾਈ ਸਾਰੀਆਂ ਨਿਸ਼ਾਨੀਆਂ ਇਹ ਬੰਟੀ ਪੂਰੀਆਂ ਕਰਦੀ ਹੈ।
ਹਾਂ ਜੀ, ਝੋਲੀ ਦੇਖ ਲਓ ਮਿੱਤਰੋ, ਚਾਰ ਥਣ ਨੇਗੇ।
ਸੂਹ ਤੇ ਨਿਸ਼ਾਨ ਆ ਗਿਆ, ਝੋਲੀ ਆ ਗਈ, ਚਾਰ ਥਣ ਆ ਗਿਆ। ਰੱਖ ਬਾਈ,
ਤੇ ਬਾਕੀ ਜਿਵੇਂ ਆਪਾਂ ਕਹਿ ਦਿੰਦੇ ਆ, ਦੇਖੋ ਚਿੱਟੀ ਝੋਲੀ ਦੇ ਵਿੱਚ ਆ ਗਈ ਪੂਰੀ ਇੱਕ ਨੰਬਰ ਦੇ ਵਿੱਚ, ਹਨਾ।
ਦੇਖ ਬਾਈ, ਫੇਸ ਦੇਖ ਇਹਦਾ ਕਿੰਨਾ ਸੋਹਣਾ।
ਤੁਸੀਂ ਮਿੱਤਰੋ ਜੇ ਇਹੀ ਜੀ ਆਪਾਂ ਕਹਿੰਦੇ ਆ ਵੱਡੀ ਝੋਟੀ ਜਾਂ ਕੋਈ ਆਪਾਂ ਵੱਡੀ ਮੈਂਸ ਲੈਣ ਜਾਵਾਂਗੇ ਗੁਰਧਿਆਨ ਬਾਈ, ਤਾਂ ਇਹ ਲਾ ਲਓ ਵੀ ਪੂਰੀ ਮਹਿੰਗੀਆਂ ਦੇ ਵਿੱਚ ਮਿਲੂਗੀ, ਹਨਾ।
ਬਾਈ ਇਹ ਜੀ ਮੱਝ ਜੇ ਕਿਸੇ ਕੋਲ ਹੈਗੀ ਆ, ਅਗਲਾ 2.5 ਲੱਖ ਤੋਂ ਘੱਟ ਨਹੀਂ ਮੁੱਲ ਕਰਦਾ ਹੈਗਾ।
ਹਾਂ, 2.5 ਲੱਖ ਤੋਂ ਘੱਟ ਨਹੀਂ ਮੰਗਦਾ। ਇਸੇ ਕਰਕੇ ਤੁਹਾਨੂੰ ਕਹਿੰਦੇ ਆ ਵੀ ਜਿਹੜੇ ਮੇਰੇ ਵੀਰਾਂ ਚ ਜਿਵੇਂ ਆਪਾਂ ਕਹਿ ਦਿੰਦੇ ਆ ਚਲੋ ਮੱਝ ਨਹੀਂ ਲੈਣ ਦੀ ਗੁੰਜਾਇਸ਼ ਹੈਗੀ, ਚਲੋ ਸਾਰਾ ਵਰਗ ਹੀ ਆਪਣੇ ਨਾਲ ਜੁੜਿਆ ਹੋਇਆ, ਇਸੇ ਕਰਕੇ ਕਹਿ ਸਕਦੇ ਆਪਾਂ ਵੀ ਉਹ ਮਿੱਤਰੋ ਕੱਟੀਆਂ ਪਾਲ ਲਓ, ਸ਼ੌਂਕ ਪੂਰਾ ਹੋ ਜੂ, ਨਾਲੇ ਤੁਹਾਡੇ ਘਰੇ ਦੁੱਧ ਹੋ ਜੂਗਾ, ਹਨਾ।
ਨਾਲੇ ਗਾਹਾਂ ਬੱਚੇ ਜਿਹੇ ਜਿਹੇ ਮਰਜ਼ੀ ਲੈ ਲਈਏ ਬਾਈ।
ਬੱਚੇ ਜਿਹੇ ਜਿਹੇ ਮਰਜ਼ੀ, ਪਿਓਰ ਨੀਲੀ ਦਾ ਕੰਮ। ਜਿਹੜੇ ਮੇਰੇ ਬਾਈਆਂ ਨੇ, ਇੱਕ ਬਾਈਆਂ ਦਾ ਹੋਰ ਬਾਈ ਤੁਹਾਨੂੰ ਦੱਸਦੀ ਆ, ਬਾਈਆਂ ਦੇ ਫੋਨ ਸਾਨੂੰ ਬਹੁਤ ਦੇ ਆਉਂਦੇ ਨੇ ਵੀ ਮੈਂ ਜਿਵੇਂ ਬਾਈ ਬਾਹਰੋਂ ਵੀ ਆ ਕੇ ਫਾਰਮ ਦਾ ਕੰਮ ਸ਼ੁਰੂ ਕਰ ਰਹੇ ਨੇਗੇ, ਸਾਨੂੰ ਬਹੁਤ ਫੋਨ ਆਉਂਦੇ ਨੇ ਵੀ ਕੱਟੀਆਂ ਦਵਾ ਦਿਓ ਚੰਗੀਆਂ, ਅਸੀਂ ਨਸਲ ਤੇ ਕੰਮ ਕਰਨਾ ਚਾਹੁੰਦੇ ਆ। ਤਾਂ ਬਾਈ ਦਾ ਕੰਟੈਕਟ ਨੰਬਰ ਚੱਲੂਗਾ, ਇਹੋ ਜਿਹੇ ਬਾਈਆਂ ਨਾਲ ਕੰਟੈਕਟ ਕਰਿਆ ਕਰੋ ਜੇ ਕਿਸੇ ਬਾਈ ਨੇ ਨਸਲ ਤੇ ਕੰਮ ਕਰਨਾ ਤੇ ਰੇਟ ਜਮਾ ਜਾਇਜ਼ ਨੇ ਤੇ ਤੁਹਾਨੂੰ ਵੱਧ ਜਿਵੇਂ ਆਪਾਂ ਕਹਿ ਸਕਦੇ ਹਾਂਗੇ ਵੀ ਵੱਧ ਗਿਣਤੀ ਦੇ ਵਿੱਚ ਕੱਟੀਆਂ ਵੀ ਦੇ ਸਕਦਾ ਜੇ ਆਪਾਂ ਨੇ ਇਕੱਠਾ ਫਾਰਮ ਦਾ ਕੰਮ ਸ਼ੁਰੂ ਕਰਨਾ ਬਾਈ। ਤੇ ਬਾਈ ਗੁਰਧਿਆਨ ਇਹਦੀ ਉਮਰ ਦੱਸ ਦੇ ਹੁਣ ਕੀ ਹੋਊਗੀ।
ਉਮਰ ਬਾਈ ਇਹਦੀ 12-13 ਮਹੀਨੇ ਹੈਗੀ।
ਅੱਛਾ ਜੀ, 12।
ਹਾਂ, ਰੇਟ ਬਾਈ ਇਹਦਾ ਹੈਗਾ 38,000, ਉਹ ਚੋਂ ਆਪਾਂ ਮਾਣ ਤਾਨ ਕਰਾਂਗੇ। ਕੱਟੀ ਦੀ ਕੁਆਲਿਟੀ ਬਾਹਲੀ ਚੰਗੀ ਹੈਗੀ, ਰਿਕਾਰਡ ਵੀ ਚੰਗਾ, ਕੱਟ ਵੀ ਟੇਢਾ, ਆਪਾਂ ਪਹਿਲਾਂ ਵੀ ਦੱਸ ਚੁੱਕੇ ਆਂਗੇ ਹਨਾ।
ਅੱਛਾ ਜੀ, ਠੀਕ ਹੈ। ਅੱਛਾ ਜੀ,
ਆ ਜਿਹੜਾ ਨੀਲੀ ਦਾ ਹੁੰਦਾ ਜਿਹਨੂੰ ਪਰਖ ਹੈ, ਸਿੰਗ ਵੀ ਮਾਗਰੋਂ ਮੋੜੂਗੇ, ਜਿਵੇਂ ਹੁੰਦਾ ਨਾ ਥੱਲੋਂ ਮੋੜਦੀ ਹੈ, ਗਲਾਈ ਕਰਦੀ ਹੈ, ਉਹ ਚੀਜ਼ ਹੈ ਇਹ ਚ।
ਹਾਂ ਜੀ, ਹਾਂ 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 ਹਾਂ, ਜਿਵੇਂ ਪਾਕਿਸਤਾਨੀ ਬਰੀਡ ਜੀ ਆ ਜਾਂਦੀ ਹੈ, ਹਨਾ।
ਹਾਂਜੀ ਬਾਈ, ਹਾਂਜੀ ਹਾਂਜੀ,
ਤੇ ਬਾਕੀ ਬਾਈ 38,000 ਰੁਪਇਆ ਮੁੱਲ ਕਰਿਆ। ਬਾਕੀ ਬਾਈ ਦੇਖ ਗੱਲ ਤੇ ਫੋਨ ਤੇ ਗੱਲ ਕਰ ਲਿਓ, ਮਾਣ ਤਾਣ ਬਾਈ ਤੁਹਾਡਾ ਫੁੱਲ ਕਰ ਦੂਗਾ। ਕੋਈ ਇਹੀ ਜੀ ਪੱਥਰ ਤੇ ਲਖੀਰ ਵਾਲੀ ਕਿਸੇ ਦੀ ਵੀ ਕੋਈ ਗੱਲ ਨਹੀਂ ਹੁੰਦੀ, ਤੁਹਾਨੂੰ ਪਤਾ ਹੀ ਹੈਗਾ। ਬਾਕੀ ਬਾਈ ਯਾਰ ਗੱਲਬਾਤ ਕਰਕੇ ਪਤਾ ਲੱਗਦਾ ਬੰਦੇ ਨਾਲ, ਬਹੁਤ ਹੀ ਵਧੀਆ ਇਨਸਾਨ ਹੈਗਾ, ਕੋਈ ਪੱਥਰ ਤੇ ਲਖੀਰ ਨਹੀਂ ਕਰਦਾ। ਜੇ ਕਿਸੇ ਆਪਾਂ ਮੇਰੇ ਬਾਈ ਨੇ ਜਿਵੇਂ ਆਪਾਂ ਕਹਿ ਕੇ ਆ ਜਾਂਦਾ ਕੋਈ ਬਾਈ ਵੀ ਦੂਰੋਂ ਵੀ ਪੈ ਜਾਂਦੀ ਆ, ਉਹ ਜਿਹਾ ਮਾਣ ਤਾਣ ਕਰ ਦਿੰਦਾ ਹੁੰਦਾ ਇਹ।
ਕਰਾਂਗੇ ਬਾਈ, ਕਰਾਂਗੇ, ਲਾਜ਼ਮੀ ਕਰਾਂਗੇ। ਕੋਈ ਵੀ ਭਰਾ ਬਸ ਚਾਹਵਾਨ ਹੋਵੇ, ਬਰੀਡ ਦਾ ਪਤਾ ਹੋਵੇ, ਆਪਾਂ ਅਗਲੇ ਨੂੰ ਨਿਰਾਸ਼ ਨਹੀਂ ਕਰਦੇ ਹੈਗੇ।
ਹਾਂ ਹਾਂ, ਠੀਕ ਹੈ ਬਾਈ। ਚੰਗੀਆਂ ਅੱਜ ਜਿਵੇਂ ਫੇਰ ਵੀ ਤੁਹਾਨੂੰ ਵਾਰ-ਵਾਰ ਕਹਿ ਰਿਹਾ, ਜਿਹੜੇ ਮੇਰੇ ਬਾਈਆਂ ਨੇ ਫਾਰਮ ਸਟਾਰਟ ਕਰਨੇ ਨੇ ਉਹਨਾਂ ਵਾਸਤੇ ਚੰਗੇ ਆਫਰ ਲਾਤੇ ਬਾਈ ਨੇ, ਚੰਗੇ ਆਫਰ ਦੀਆਂ ਕੱਟੀਆਂ ਨੇ ਮਿੱਤਰੋ। ਇੱਕ ਥਾਂੋਂ ਤੁਹਾਨੂੰ ਪਤਾ ਹੈ ਘਰਾਂ ਚੋਂ ਇਕੱਠੀਆਂ ਕਰਨੀਆਂ ਬਹੁਤ ਔਖੀਆਂ ਨੇ ਵਾਰ-ਵਾਰ, ਜਿਵੇਂ ਆਪਾਂ ਇੱਕ ਕਿਸੇ ਤੋਂ ਇੱਕ ਲੈ ਲਈ, ਦੋ ਲੈ ਲਈਆਂ, ਐਵੇਂ ਨਹੀਂ ਮਿੱਤਰੋ। ਜਿਹੜੇ ਬਾਈਆਂ ਨੇ ਵੱਡੇ ਪੱਧਰ ਤੇ ਕੰਮ ਕਰਨਾ ਉਹਨਾਂ ਵਾਸਤੇ ਕੱਟੀਆਂ ਬਹੁਤ ਹੀ ਬਾਕਮਾਲ ਬਰੀਡ ਲੈ ਕੇ ਆਉਂਦਾ ਬਾਈ, ਤੇ ਹੋਰ ਵੀ ਮੰਗਵਾ ਦੂਗਾ, ਹਨਾ ਬਾਈ ਗੁਰਧਿਆਨ ਬਾਈ?
ਹਾਂਜੀ ਬਾਈ, ਜਿੰਨੀਆਂ ਮਰਜ਼ੀ ਲੈ ਲੇ ਕੋਈ ਵੀ ਬੰਦਾ।
ਜਿੰਨੀਆਂ ਮਰਜ਼ੀ ਬਾਈ ਕਹਿੰਦਾ, ਜੇ ਕਿਸੇ ਨੂੰ 50 ਕੱਟੀਆਂ ਚਾਹੀਦੀਆਂ ਉਹਨੇ 50 ਵੀ ਦੇ ਦਾਂਗੇ ਆਪਾਂ।
50 ਕੱਟੀਆਂ ਦੀ ਲੋੜ ਆਪਾਂ 50 ਵੀ ਦੇਵਾਂਗੇ। ਕਈ ਭਰਾ ਫੋਨ ਵੀ ਕਰਦੇ ਨੇ। ਗੱਲ ਇਹ ਹੈ ਵੀ ਆਪਾਂ 50 ਦੀਆਂ ਕੀ 100 ਵੀ ਦੇ ਦਾਂਗੇ, ਪਰ ਬੰਦਾ 5 5 7 7 ਕਰਕੇ ਆਪਦੀਆਂ ਲਿਆਈ ਜਾਵੇ।
ਅੱਛਾ, ਲਿਜਾਈ ਜਾਵੇ,
ਆਪਾਂ ਨੂੰ ਪੈਸੇ ਪਾਵੇ, 5 ਲੈ ਲਏ, 7 ਲੈ ਲਏ, 50 ਮੈਂ ਖੜਾ ਨਹੀਂ ਸਕਦਾ ਇਕੱਠੀਆਂ ਹਨਾ।
ਹਾਂ, ਜਾਂ ਫਿਰ ਅੱਧੇ ਪੈਸੇ ਪਾ ਦੇ ਪਹਿਲਾਂ।
ਅੱਧੇ ਪੈਸੇ ਪਾਰੇ ਫਿਰ ਵੀ ਚਲ ਐਂ ਹੁੰਦਾ ਹੈਗਾ, ਗੇੜੇ 'ਚ ਤਾਂ ਇਕੱਠੀਆਂ ਇੱਕ ਗੱਡੀ 'ਚ ਨਹੀਂ ਜਾਣੀਆਂ, 5 5 7 7 ਹੋ ਕੇ ਜਾਣਗੀਆਂ, ਦੇ ਵੀ ਦੇਵਾਂਗੇ।
ਹਾਂ, ਗੱਡੀ 'ਚ ਨਹੀਂ ਆਉਂਦੀਆਂ,
ਲੈ ਕੇ ਵੀ ਜਾਂਦੇ ਨੇ, 5 7 ਤੱਕ ਤਾਂ ਲੈ ਕੇ ਵੀ ਜਾਂਦੇ ਨੇ।
ਇਹ ਵੀ ਗੱਲ ਸਹੀ ਹੈ। ਠੀਕ ਹੈ ਬਾਈ। ਹੁਣ ਮਿੱਤਰੋ ਆ ਗਏ ਆਪਾਂ ਚੌਥੇ ਨੰਬਰ ਵਾਲੀ ਕੱਟੀ ਤੇ।
ਚੌਥੇ ਨੰਬਰ ਵਾਲੀ ਹਾਂ
ਇਹ ਵੀ ਨੀਲੀ ਦੇ ਵਿੱਚ ਆ ਗਈ, ਟੇਢੇ ਕੱਟ ਦੇ ਵਿੱਚ ਆ ਗਈ। ਆ ਦੇਖੋ, ਫੇਸ ਕੁਆਲਿਟੀ ਬਹੁਤ ਹੀ ਚੰਗੀ, ਬਾਕਮਾਲ ਆ ਗਈ।
ਬਾਈ ਇਹਦਾ ਤਾਂ ਫੇਸ ਹੀ ਬਾਹਲਾ ਸੋਹਣਾ ਬਾਈ ਕੱਟੀ ਦਾ, ਦੇਖ
ਬਹੁਤ ਹੀ ਸੋਹਣੇ ਫੇਸ ਦੇ ਵਿੱਚ ਆ ਗਈ, ਟੇਢੇ ਕੱਟ ਦੇ ਵਿੱਚ ਇਹ ਆ ਗਈ। ਮਾਰਕਾ ਪੂਰਾ ਪ੍ਰੋਪਰ ਆ ਇਹਦੇ ਵੀ।
ਮਾਰਕਾ ਸੋਹਣਾ ਬਾਈ ਯਾਰ,
ਬਾਕੀ ਤੁਸੀਂ ਮਿੱਤਰੋ ਆਹ ਦੇਖੋ, ਪਾਕਿਸਤਾਨੀ ਬਰੀਡ ਆ, ਦੇਖੋ ਜਮਾ ਸਿਰ ਦੇਖੋ ਇਹਨਾਂ ਦੇ ਚੌੜੇ ਹੁੰਦੇ ਨੇ, ਤੁਸੀਂ ਦੇਖੇ ਹੋਣਗੇ ਵੀਡੀਓ ਦੇ ਵਿੱਚ।
ਚੌੜਾ ਸਿਰ ਆ ਬਾਈ। ਹਾਂ
ਇਹ ਪਿਓਰ ਨੀਲੀਆਂ ਹੁੰਦੀਆਂ ਨੇਗੀਆਂ, ਪਿਓਰ ਨੀਲੀਆਂ ਦੇ ਇਹੀ ਨਿਸ਼ਾਨੀਆਂ ਨੇਗੀਆਂ ਮਿੱਤਰੋ, ਵੀ ਜਿਹੜੀ ਆਪਾਂ ਕਹਿੰਦੇ ਹੁੰਦੇ ਆ ਪਾਕਿਸਤਾਨੀ ਬਰੀਡ, ਉਹ ਇਹ ਚੀਜ਼ਾਂ ਨੇਗੀਆਂ। ਤੇ ਆ ਜਾ ਬਈ, ਮਾੜਾ ਜਿਹਾ ਤੋੜ ਕੇ ਦਿਖਾ ਦੇ ਇਹਨੂੰ ਇੱਕ ਵਾਰ।
ਕਰ ਲੈ।
ਲਓ ਮਿੱਤਰੋ, ਤੋੜ ਕੇ ਗੇੜਾ ਸ਼ੇੜਾ ਤੁਹਾਨੂੰ ਦਵਾ ਰਿਹਾਂਗੇ, ਤਾਂ ਕਿ ਮੇਰੇ ਵੀਰ ਬਹੁਤ ਦੂਰੋਂ ਖਰੀਦਣ ਆਉਂਦੇ ਨੇ ਕਈ ਵਾਰ, ਕਿਸੇ ਦੇ ਮਨ ਦੇ ਵਿੱਚ ਕੋਈ ਧੜਕੂ ਨਾ ਰਹਿ ਜੇ ਵੀ ਕੋਈ ਲੰਗ ਸ਼ੰਗ ਨਾ ਹੋਵੇ। ਲੰਗ ਸ਼ੰਗ ਦੀ ਸਾਡੀ ਫੁੱਲ ਗਾਰੰਟੀ ਹੋ। ਤੋੜ ਕੇ ਤੁਹਾਨੂੰ ਦਿਖਾ ਰਿਹਾ ਆ। ਬਾਕੀ ਤੁਸੀਂ ਹੁਣ ਘੁਮਾ ਕੇ ਅਸੀਂ ਨੇ ਇੱਧਰਲੇ ਪਾਸੇ ਫੇਸ ਕਰਿਆ ਇਹਦਾ, ਫੇਸ ਕੁਆਲਿਟੀ ਚੈੱਕ ਕਰ ਲਓ ਮਿੱਤਰੋ। ਆਹ ਬਿੱਲੀ ਅੱਖ ਦੇ ਵਿੱਚ ਆ ਗਈ ਜਮਾ, ਜਿਵੇਂ ਆਪਾਂ ਕਹਿ ਦਿੰਦੇ ਹੈਗੇ, ਮਣਕੀ ਅੱਖ ਦੇ ਵਿੱਚ ਆ ਗਈ।
ਮਣਕੀ ਅੱਖ ਆ ਗਈ ਬਾਈ, ਕੱਟ ਟੇਢਾ ਆ ਗਿਆ।
ਸਾਰੇ ਨਿਸ਼ਾਨਾਂ ਦੀ ਪੂਰੀ ਪ੍ਰੋਪਰ, ਸਾਰੇ ਨਿਸ਼ਾਨ ਪੂਰੇ ਕਰਦੀ ਹੈਗੀ। ਬਾਈ ਗੁਰਧਿਆਨ ਬਹੁਤ ਜਮਾ ਸਸਤੇ ਜਿਹੇ ਰੇਟ ਦੇ ਦੂਗਾ ਇਹਦੇ ਵੀ। ਇਹ ਕੱਟੀ ਕਿੰਨੇ ਟਾਈਮ ਦੀ ਹੈ ਜੀ?
ਕੱਟੀ ਦੀ ਉਮਰ ਹੈਗੀ ਆ 18 ਮਹੀਨੇ ਜੀ, 1.5 ਸਾਲ ਦੀ ਹੈ ਜਨੀ।
18 ਮਹੀਨਿਆਂ ਦੀ ਕੱਟੀ ਆ। ਉਧਰ ਨੂੰ ਤੋੜ ਕੇ ਲੈ ਚੱਲ, ਬਾਕੀ ਆਪਾਂ ਝੋਲੀ ਝੋਲੀ ਚੈੱਕ ਕਰਾਉਣੇ ਆ, ਬੰਨ ਦੇ ਕੋਈ ਗੱਲ ਨਹੀਂ, ਉਧਰ ਨੂੰ ਲੈ ਚੱਲ ਤੋੜ ਕੇ। ਲਿੱਸੀ ਨਾਮੀ ਨੂੰ। ਆਹ ਦੇਖੋ ਮਿੱਤਰੋ, ਝੋਲੀ ਤੁਹਾਨੂੰ ਚੈੱਕ ਕਰਵਾ ਰਹੇ ਹਾਂਗੇ। ਇੱਕ ਨੰਬਰ ਦੇ ਵਿੱਚ ਚਾਰ ਥਣ ਨੇਗੇ ਕੱਟੀ ਦੇ, ਥਣ ਦੇਖੋ ਕਿੰਨੇ ਲੰਬੇ ਨੇ ਹੁਣੀ।
ਝੋਲੀ ਦਾ ਬਾਈ ਇਹਦੀ ਇਹੀ ਜਿਹੀ ਝੋਲੀ ਆ ਜਿਵੇਂ ਗੱਭਣਾਂ ਦੀ ਹੁੰਦੀ ਆ, ਕੱਲਾ ਕੱਲਾ ਥਣ, ਚੰਗੀ ਝੋਲੀ ਆ।
ਹਾਂ
ਉਮਰ ਆਪਾਂ ਇਹ ਦੱਸ ਚੁੱਕਿਆਂਗੇ ਤੇ ਰਹਿ ਗਿਆ ਹੁਣ ਰੇਟ ਦੱਸਣਾ।
ਹਾਂ ਜੀ, ਇਹਦਾ ਰੇਟ ਦੱਸ ਦਿਓ ਗੁਰਧਿਆਨ ਬਾਈ, ਕੀ ਕਰ ਰਹੇ ਹਾਂ ਆਪਾਂ, ਦਰਸ਼ਕਾਂ ਨੂੰ ਕੀ ਦੇ ਰਹੇ ਹਾਂ ਆਫਰਾਂ?
ਰੇਟ ਬਾਈ ਇਹਦਾ 42,000 ਹੈ।
ਸਿਰਫ 42,000 ਦੇ ਵਿੱਚ।
ਹਾਂ ਕਰਾਂਗੇ ਬਾਈ।
ਮਾਣ ਤਾਣ, ਮਾਣ ਤਾਣ ਤੁਹਾਨੂੰ ਖੁੱਲਾ ਹੋ ਜਾਊਗਾ ਮਿੱਤਰੋ, ਫੋਨ ਲਾ ਲਿਓ ਬਾਈ ਨੂੰ। 42,000 ਰੁਪਿਆ ਰੇਟ ਕਰਤਾ ਇਹ ਕੱਟੀ ਦਾ।
ਇਹਦੀ ਹੋਰ ਵੀ ਚੀਜ਼ ਦੇਖ ਬਾਈ, ਕੈਮਰਾ ਨੇੜੇ ਮਾਰੀ, ਆਹ ਚੀਜ਼ ਦੇਖ, ਆਹ ਚੀਜ਼ ਦੇਖ,
ਹਾਂ, ਲੈਗ ਸਕੋਰ ਬਹੁਤ ਹੀ ਚੰਗਾ ਹੈ। ਆਹ ਦੇਖੋ, ਪਿੱਠ ਪੁੜਾ ਇੱਕ ਨੰਬਰ ਦੇ ਵਿੱਚ ਹੈਗਾ। ਲੈਗ ਸਕੋਰ ਦੀ ਕੱਟੀ ਦਿਖਾ ਮਾੜੀ।
ਖੜਮੇ ਪੁੜੇ ਦੀ ਆ ਗਈ, ਉਹ ਨਹੀਂ ਹੈਗੀ ਮਗਰੋਂ। ਜਦੋਂ ਕੱਟੀ ਹੋਰ ਸੰਭਲ ਗਈ 5-4 ਮਹੀਨਿਆਂ ਚ ਨਾਲ ਤਾਂ ਤਿਆਰ ਹੋਈ।
ਹਾਂ
ਆਹ ਚੀਜ਼ ਨਾ ਬੜੀ ਖੜਮੀ ਹੈਗੀ, ਸਿੰਗਲ ਹੱਡੀ ਦੀ ਢਾਂਚਾ।
ਹਾਂ, ਇੱਕ ਨੰਬਰ ਦੇ ਵਿੱਚ ਢਾਂਚਾ ਆ ਗਿਆ, ਜਿਵੇਂ ਆਪਾਂ ਕਹਿ ਦਿੰਨੇ ਆਗੇ।
ਹਾਂ
ਅੱਧੀਆਂ ਕੱਟੀਆਂ ਮਿੱਤਰੋ ਇੱਥੋਂ ਐ ਸਿੱਧੀਆਂ ਖੜੀਆਂ ਹੁੰਦੀਆਂ ਨੇ ਤੇ ਉਰੋਂ ਢਲਵੀਆਂ ਹੁੰਦੀਆਂ ਨੇਗੀਆਂ, ਹਨਾ ਬਾਈ?
ਇਹ ਸਾਰੀ ਆਹ ਚੀਜ਼ ਦਾ ਦੇਖੀ ਹੁਣੀ ਗੈਪ ਆ, ਡੇਢ ਡੇਢ ਗਿੱਠ ਦਾ ਗੈਪ ਆ ਹੁਣੀ।
ਹਾਂ, ਗੈਪ ਕੀ ਹੈ ਬਾਈ, ਪਿੱਛੋਂ ਦੇਖ ਲਓ, ਪਿੱਠ ਤੋਂ ਤੁਹਾਨੂੰ ਐ ਲੱਗਦੀ ਹੈ ਜਿਵੇਂ ਸਮੀ ਪਲੀ ਚੰਗੀ ਝੋਟੀ ਹੁੰਦੀ ਹੈਗੀ।
ਝੋਟੀ ਹੁੰਦੀ ਆ ਬਾਈ।
ਕੱਟੀ ਆ ਪਰ ਕੋਈ ਗੱਲ ਨਹੀਂ, 18 ਮਹੀਨਿਆਂ ਦੀ ਮਿੱਤਰੋ, ਉਹ ਹਿਸਾਬ ਨਾਲ ਹੀ ਰੇਟ ਆ ਇਹਦਾ ਸਸਤਾ ਜਿਹਾ। ਬਹੁਤ ਹੀ ਚੰਗੇ ਰਿਕਾਰਡਾਂ ਦੀਆਂ ਕੱਟੀਆਂ ਨੇਗੀਆਂ। ਤੇ ਅਗਲੇ ਨੰਬਰ ਵਾਲੀ ਕੱਟੀ ਵੀ ਨੀਲੀ ਰਾਵੀ ਦੇ ਵਿੱਚ ਆ ਗਈ ਮਿੱਤਰੋ। ਤੁਹਾਨੂੰ ਕਹਿ ਸਕਦੇ ਆ ਆਪਾਂ ਵੀ ਪੰਜਵੇਂ ਨੰਬਰ ਵਾਲੀ ਕੱਟੀ, ਅੱਜ ਸਾਰੀ ਕੱਟੀਆਂ ਬਾ ਕਮਾਲ ਨੇ, ਟੇਢੇ ਕੱਟ ਦੇ ਵਿੱਚ ਹੀ ਇਹ ਦੇ ਦਾਂਗੇ ਤੁਹਾਨੂੰ।
ਹਾਂ ਆਪਣੇ ਕੋਲ ਟੇਢੇ ਕੱਟ ਚ ਹੀ ਆ ਗਈ ਇਹ ਵੀ।
ਆਹ ਦੇਖ ਲਓ ਮਿੱਤਰੋ, ਇੱਧਰਲੇ ਪਾਸੇ ਮਾਰ ਕੈਮਰਾ, ਫੇਸ ਕੁਆਲਿਟੀ ਦੇਖੋ, ਬਰੀਕ ਸਿੰਗੀ ਇਹਦੇ ਵਿੱਚ ਆ ਗਈ। ਚੱਲ ਉਧਰ ਨੂੰ ਲੈ ਚੱਲ, ਮਾੜਾ ਜਿਹਾ ਗੇੜਾ ਇਹਦਾ ਵੀ ਦਵਾ ਦੇ। ਅੱਜ ਸਾਰੀਆਂ ਦੇ ਕੇਰਾਂ ਲਓ ਗੇੜਾ ਦਵਾ ਰਿਹਾ ਜੀ ਸਾਰਿਆਂ ਵਾਸਤੇ।
ਵੀ ਸੱਜਣਾ ਵਾਸਤੇ। ਦੇਖ ਲਓ ਮਿੱਤਰੋ, ਆਹ ਆ ਗਈ ਫੇਸ ਕੁਆਲਿਟੀ।
ਦੇਖ ਬਾਈ,
ਇਧਰਲੇ ਪਾਸਿਓਂ ਮਾੜਾ ਜਿਹਾ ਟੇਢਾ ਕੱਟ ਦਿਖਾ। ਆਹ ਦੇਖੋ, ਪ੍ਰੋਪਰ ਮਾਰਕਿਆਂ ਦੇ ਵਿੱਚ ਆ ਗਈ, ਬਰੀਕ ਸਿੰਗੀ ਦੇ ਵਿੱਚ ਆ, ਸਿੰਗ ਹਲੇ ਮੋੜਨੇ ਲੱਗੀ ਆ ਜਿਵੇਂ ਆਪਾਂ ਕਹਿ ਦਿੰਦੇ ਆ।
ਕੱਟ ਟੇਢਾ ਆ ਗਿਆ ਬੰਟੀ ਇਹਦਾ, ਚਾਰੇ ਪੈਰ ਚਿੱਟੇ ਆ ਗਏ, ਨਹੀਂ ਮੂਰਲੇ ਪੈਰ ਹੁੰਦੇ ਨਹੀਂ ਜਿਹਦਾ ਟੇਢਾ ਕੱਟ ਹੋਵੇ।
ਹਾਂ ਹਾਂ
ਇਹਦੇ ਵੀ ਤੇ ਆਪਾਂ ਇਹਦੂ ਤੀਜੇ ਨੰਬਰ ਵਾਲੀ ਦਿਖਾਈ ਆ, ਸੌਰੀ ਚੌਥੇ ਵਾਲੀ, ਉਹਦੇ ਵੀ ਚਾਰੇ ਪੈਰ ਸੀਗੇ, ਇਹਦੇ ਵੀ ਉਹਦੇ ਨਿਸ਼ਾਨ।
ਹਾਂ ਹਾਂ, ਪੂਰੀ ਸਮੀ ਪਲੀ ਆ ਗਈ ਹਨਾ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਕਿਸੇ ਪਾਸਿਓਂ ਕੋਈ ਲੱਸੀ ਨਾ ਵੀ ਨਹੀਂ, ਕੋਈ ਹੱਡ ਨਹੀਂ ਇਹਦਾ।
ਪੂਰੀ ਜੱਤ ਵਾਲੀ ਕੱਟੀ ਆ ਬਾਈ। ਆ ਦੇਖ, ਹਾਂ ਸੀਲ ਦੇਖੀ, ਸੀਲ ਕਿੰਨੀ ਹੈ, ਜਿੱਦੇ ਝੋਟੀ ਬਣ ਗਈ ਚਾਹੇ ਐਂ ਚੋਲੇ ਕੋਈ ਬੰਦਾ, ਇੰਨੀ ਸੀਲ ਆ ਦੇਖੀ ਲੈ।
ਹਾਂ, ਸੀਲ ਦੇਖੋ ਕਿੰਨੀ ਆ, ਪੂਰੀ ਸਮੀ ਪਲੀ ਤੇ ਸੀਲ ਜਮਾ ਠੰਡੀ। ਲੈ ਚੱਲ ਬਾਈ ਉਧਰ ਨੂੰ, ਝੋਲੀ ਝੋਲੀ ਦਿਖਾ ਦਾਂਗੇ ਇਹਦੀ, ਲਿਜਾ ਕੇ ਬੰਨ ਮਾੜਾ ਜਿਹਾ। ਦੇਖੋ ਮਿੱਤਰੋ, ਤੁਰਨੀ ਤਰਨੀ ਪੂਰੀ ਬਾਕਮਾਲ ਦੇ ਵਿੱਚ ਆ ਝੋਟੀ, ਐ ਜਿਵੇਂ ਆਪਾਂ ਕਹਿ ਦਿੰਦੇ ਆ ਸਾਰੇ ਪਾਸਿਓਂ ਪੂਰੀ ਆ ਗਈ। ਇਹਦੀ ਝੋਲੀ ਦਿਖਾ ਰਿਹਾ ਤੁਹਾਨੂੰ, ਬੰਨ ਰਹਾਂਗੇ ਬਾਈ, ਬੰਨ ਦੇ ਬਾਈ ਕਰ ਧਿਆਨ। ਝੋਲੀ ਆ ਗਈ ਇੱਕ ਨੰਬਰ ਦੇ ਵਿੱਚ ਮਿੱਤਰੋ, ਦੇਖੋ ਜਮਾ ਠੰਡੀ ਸੀਲ ਦੇ ਵਿੱਚ ਆ ਗਈ, ਚੰਗੇ ਥਣ ਲੱਗੇ ਹੋਏ ਨੇ। ਬਾਕੀ ਇੱਕ ਥਣ ਚਿੱਟੇ ਦੇ ਵਿੱਚ ਆ ਗਈ ਇਹ, ਹਾਂ ਗੁਲਾਬੀ ਥਣ ਦੇ ਵਿੱਚ ਆ ਗਈ ਮਿੱਤਰੋ।
ਇੱਕ ਥਣ ਚਿੱਟਾ ਬਾਈ, ਗੁਲਾਬੀ ਥਣ ਚ ਆ ਗਈ। ਇਹਦੀ ਝੋਲੀ ਵੀ ਚੰਗੀ ਆ ਗਈ, ਇਹਦੀ ਆਹ ਚੀਜ਼ ਇਹਦੀ ਵੀ ਬਹੁਤ ਖੜਮੀ ਆ। ਆ ਦੇਖ ਇੱਥੋਂ ਲੈ ਕੇ ਦੇਖੀ ਜਮਾ, ਮੈਂ ਕਹਿਣਾ ਜਿਵੇਂ ਸੂਤ ਫੀਤੇ ਵਾਲਾ ਕੰਮ ਨਹੀਂ ਹੁੰਦਾ ਉਵੇਂ ਸਿੱਧੀ ਹੈ।
ਹਾਂ, ਲੈਗ ਸਕੋਰ ਇਹਦਾ ਵੀ ਬਹੁਤ ਹੀ ਚੰਗਾ ਲੈਗ ਸਕੋਰ ਹੈਗਾ। ਤੇ ਮੈਂ ਇੱਕ ਤੁਹਾਨੂੰ ਹੋਰ ਗੱਲ ਦੱਸ ਦਈਏ, ਜਿਹੜਾ ਗੁਲਾਬੀ ਥਣ ਦੇ ਵਿੱਚ ਇੱਕ ਆ ਗਈ ਗੁਰਧਿਆਨ ਬਾਈ, ਬਹੁਤ ਘੱਟ ਮਿਲਦੀ ਆ ਹਨਾ ਕੱਟੀ।
ਬਹੁਤ ਘੱਟ ਮਿਲਦੀ ਆ ਬਈ। ਹਾਂ
ਗੁਲਾਬੀ ਥਣ ਦੇ ਵਿੱਚ ਜਾਂ ਜਿਵੇਂ ਆਪਾਂ ਕਹਿੰਦੇ ਚਿੱਟੀ ਝੋਲੀ ਦੇ ਵਿੱਚ ਕੱਟੀਆਂ ਬਹੁਤ ਘੱਟ ਮਿਲਦੀਆਂ ਨੇ ਮਿੱਤਰੋ। ਉੱਤੋਂ ਲੀਲੀਆਂ ਹੁੰਦੀਆਂ ਨੇ, ਥੱਲੋਂ ਕਈ ਵਾਰ ਥਣ ਕਾਲੇ ਹੁੰਦੇ ਨੇ।
ਬਾਈ, ਇਹਦੀ ਤਾਂ ਕੁਆਲਿਟੀ ਇੰਨੀ ਚੰਗੀ ਹੈ, ਚਾਰੇ ਪੈਰ ਆ ਗਏ, ਪੂਛ ਅੱਧ ਤੋਂ ਵੱਧ ਚਿੱਟੀ ਆ ਗਈ, ਕੱਟ ਟੇਢਾ ਆ ਗਿਆ, ਖੜਮੇ ਪਿੱਠ ਪੁੜੇ ਰਹੇਗੀ।
ਹਾਂ ਹਾਂ
ਮੈਂ ਕਹਿਣਾ ਯਾਰ ਇਹਦੇ 'ਚ ਤਾਂ ਉਨੀਆਂ ਚੀਜ਼ਾਂ ਆ ਗਈਆਂ ਜਿੰਨੀਆਂ ਬੰਦਾ ਗਿਣਿਆ ਨਹੀਂ ਸਕਦਾ ਇਹ 'ਚ ਤਾਂ।
ਹਾਂ
ਥਣ ਵੀ ਬੱਗਾ ਆ ਗਿਆ ਇੱਕ, ਪੈਰ ਵੀ ਚਾਰੇ ਮਿਣ ਕੇ ਆ ਗਏ, ਕੱਟ ਵੀ ਟੇਢਾ ਆ ਗਿਆ, ਖੜਮੇ ਪਿੱਠ ਪੁੜੇ ਦੀ ਆ ਗਈ, ਪੂਰੀਆਂ ਕੁਆਲਿਟੀਆਂ ਨੇ ਇਹ 'ਚ।
ਹਾਂ ਹਾਂ, ਬਹੁਤ ਹੀ ਚੰਗੀ ਆ ਗਈ। ਕੁਆਲਟੀਆਂ ਤੁਹਾਨੂੰ ਅਸੀਂ ਬਾਰ-ਬਾਰ ਤਾਂ ਗਿਣਿਆ ਰਹੇ ਹਾਂ ਵੀ ਬਾਈ ਦੇ ਰੇਟ ਜਾਇਜ਼ ਹੁੰਦੇ ਨੇ ਲੀਲੀਆਂ ਦੇ ਹਿਸਾਬ ਨਾਲ ਮਿੱਤਰੋ।
ਦੇਖ ਬਾਈ ਫੇਸ।
ਠੀਕ ਆ ਜੀ। ਤੇ ਇੱਕ ਆ ਤੁਹਾਨੂੰ ਅਗਲੀ ਕੱਟੀ ਮਿੱਤਰੋ, ਜਿਹੜੀ ਆਪਾਂ ਤੁਹਾਨੂੰ ਕੱਢਣ ਲੱਗਾਂਗੇ ਪੰਜਵੇਂ ਨੰਬਰ ਵਾਲੀ ਕੱਟੀ। ਤੁਹਾਨੂੰ ਇੱਕ ਵਾਰ ਮਾੜਾ ਜਿਹਾ ਇਹਦਾ ਰੇਟ ਕਰਾ ਦਈਏ, ਫਿਰ ਤੁਹਾਨੂੰ ਪੰਜਵੇਂ ਨੰਬਰ ਵਾਲੀ ਕੱਟੀ ਕੱਢਾਂਗੇ। ਰੇਟ ਦੱਸ ਦੇ ਇਹਦਾ ਕੀ ਹੈ।
ਰੇਟ ਬਾਈ ਇਹਦਾ 40,000।
ਅੱਛਾ, ਰੇਟ ਇਹਦਾ 40।
ਹਾਂ, ਉਹ ਚੋਂ ਮਾਨਤਾਨ ਕਰ ਦਾਂਗੇ। ਇਹਦਾ ਤਾਂ ਆਪਾਂ ਬਾਹਲਾ ਜਾਇਜ਼ ਹੀ ਕਰਿਆ, ਮੰਨ ਲਓ ਵੀ ਇਹ 'ਚ ਤਾਂ ਆਪਾਂ ਆਪਦੇ ਮਰਜ਼ੀ ਦੀ ਛੋਟ ਕਰਾਂਗੇ। ਰੇਟ ਇਹਦਾ 42 43 ਕੁਛ ਵੀ ਕਰ ਸਕਦੇ ਠੀਕ।
ਹਾਂ
ਇਹਦਾ ਕੱਟੀ ਜਿੰਨਾ ਰੇਟ ਕਰਦੀ ਉਨੇ ਦੀ ਵਿਕਣ ਵਾਲੀ ਆ, ਪਰ ਆਪਾਂ 40,000 ਚੋਂ ਮਾਨਤਾਨ ਕਰਾਂਗੇ, ਮਾਨਤਾਨ ਕਰ ਦਾਂਗੇ।
ਠੀਕ ਹੈ, 40,000 ਚੋਂ ਫੁੱਲ ਮਾਨਤਾਨ ਕਰ ਦਾਂਗੇ। ਚਲ ਠੀਕ ਹੈ ਮਿੱਤਰੋ, ਇੱਕ ਆ ਗਈ ਤੁਹਾਨੂੰ ਅਗਲੇ ਨੰਬਰ ਵਾਲੀ ਕੱਟੀ ਜਿਹੜੀ ਕੱਢਣ ਲੱਗਿਆਂਗੇ ਮਿੱਤਰੋ।
ਹਾਂਜੀ,
ਆਪਣੇ ਘਰਾਂ ਦੇ ਵਿੱਚ ਚਾਰ ਚੰਨ ਜਿਹੜੇ ਬਾਈ ਨੇ ਲਾਉਣੇ ਨੇ, ਛੇਤੀ ਤੋਂ ਛੇਤੀ ਫੋਨ ਲਾ ਲਿਓ, ਬੈਲ ਆਈਕਨ ਦਬਾ ਕੇ ਰੱਖੋ ਸਾਡੇ ਚੈਨਲ ਦਾ ਮਿੱਤਰੋ। ਜਦੋਂ ਵੀਡੀਓ ਆਉਂਦੀ ਆ, ਜਿਹੜਾ ਬਾਈ ਪਹਿਲਾ ਫੋਨ ਲਾਊਗਾ ਇਹ ਤੋਹਫੇ ਵਾਸਤੇ ਸਸਤਾ ਦੇਵੇਗਾ।
ਮੈਂ ਕਹਿਣਾ ਜੇ ਕੋਈ ਫੋਨ ਲਾਉਣ ਵਾਲਾ ਬਣੇ ਜਿਹਨੂੰ ਪਰਖ ਹੈ, ਜਿਹੜੇ ਪੰਜਵੇਂ ਕੱਟੀ ਦੀ ਆਪਾਂ ਗੱਲ ਕਰ ਰਹੇ, ਜਿਹਨੂੰ ਪਰਖ ਹੈ ਨਾ, ਹੁਣ ਤਾਂ ਕੁਝ ਬੋਲਣ ਨਹੀਂ, ਤਾਂ ਕਹੂਗਾ ਕੱਟੀ ਭੇਜ ਦਿਓ ਜੀ ਘਰੇ, ਇਹੀ ਜਿਹੀ ਚੀਜ਼ ਦਿਖਾਉਣੀ ਹੈ ਇਸ ਤੋਂ ਬਾਅਦ ਆਪਾਂ ਨੇ।
ਹਾਂ ਹਾਂ, ਅੱਛਾ ਜੀ, ਚੰਗੇ ਕਰਮ ਕਰੇ ਹੋਣਗੇ ਜਿਹੜਾ ਬੰਦਾ ਇਹਨੂੰ ਲਿਜਾਊਗਾ, ਜਿਹਦੇ ਹਿੱਸੇ ਤੋਹਫਾ ਆਊਗਾ, ਜਿਹਦੀ ਝੋਲੀ 'ਚ ਅਸੀਂ ਇਹ ਬੇਰ ਪਾਵਾਂਗੇ, ਉਹਦੇ ਚੰਗੇ ਕਰਮ ਕਰੇ ਹੋਣਗੇ।
ਹਾਂ ਲਿਜਾਊਗਾ। ਹੁਣ ਮੇਰੇ ਭਰਾ ਇਸ ਤੋਂ ਬਾਅਦ ਵਾਲੀਆਂ ਗੱਲਾਂ ਮੇਰੇ ਭਰਾ ਪੂਰੀ ਧਿਆਨ ਨਾਲ ਸੁਣ ਲੈਣਾ, ਅਸੀਂ ਡਿਟੇਲ ਤਾਂ ਕੱਟੀ ਦੀ ਤੋਂ ਬਾਅਦ ਦੇਣੀ ਹੈ ਵੀ ਹੈ ਕੀ ਚੀਜ਼ ਹੈ ਇਹ।
ਹਾਂ, ਚੰਗੀ ਤਰ੍ਹਾਂ ਤਾਂ ਹੀ ਤੁਹਾਨੂੰ ਕਹਿੰਦੇ ਹੁੰਦੇ ਹੋ ਵੀ ਵੀਡੀਓ ਦੇ ਐਂਡ ਤੱਕ ਜੁੜੇ ਰਿਹਾ ਕਰੋ। ਐਂਡ ਤੇ ਅਸੀਂ ਕੋਈ ਨਾ ਕੋਈ ਧਮਾਕਾ ਕਰ ਹੀ ਦਿੰਨੇ ਹੁੰਦੇ ਆਗੇ।
ਜੁੜੇ ਰਿਹਾ ਕਰੋ।
ਤੇ ਆ ਜਾ ਬਾਈ, ਆਹ ਮਾਰ ਮਾੜਾ ਜਿਹਾ ਕੈਮਰਾ ਮਿੱਤਰੋ, ਤੁਹਾਡੇ ਵਾਸਤੇ ਲੈ ਆਏ ਦੋ ਥਣੀ ਕੱਟੀ, ਦੁੱਲ ਕਹਿ ਦਿੰਦੇ ਆ ਜਿਹਨੂੰ ਆਪਾਂ ਅਕਸਰ, ਜਮਾਂਦਰੂ ਦੁੱਲ।
ਜਮਾਂਦਰੂ ਦੁੱਲ ਹੈ ਬਾਈ ਇਹ।
ਇਹ ਕੱਟੀਆਂ ਘਰਾਂ ਦੇ ਵਿੱਚ।
ਕੱਲੀ ਕੱਲੀ ਦੁੱਲ ਨਹੀਂ, ਹੋਰ ਵੀ ਇਹ ਚ ਕੁਆਲਿਟੀ ਹੈ।
ਹੋਰ ਕੀ ਕੁਆਲਿਟੀ ਆ, ਉਹ ਵੀ ਦੱਸ ਦੇ।
ਸਿੰਗਾਂ ਤੋਂ ਮੀਣੀ, ਜਿਹਦੇ ਸਿੰਗ ਹਲਦੇ ਨੇਗੇ, ਇਹ ਚ ਉਹ ਕੁਆਲਿਟੀ ਹੈ।
ਸਿੰਗਾਂ ਤੋਂ ਮੀਣੀ, ਉਹ ਵੀ ਦੱਸਦੀ।
ਦੁੱਲ ਵੀ। ਹਾਂ,
ਸਿੰਗਾਂ ਤੋਂ ਮੀਣੀ ਤੁਹਾਨੂੰ ਕਰਾਉਣਾ ਚੈੱਕ, ਮੁੜ ਕੇ ਨਹੀਂ ਇਹੀ ਜੀ ਆਉਣੀ। ਖੋਲੀ ਮਈ ਇਹ।
ਆਹ ਦੇਖੋ, ਆਹ ਦੇਖੋ, ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ। ਇਹ
ਸਿੰਗ ਹਲਦੇ,
ਆਹ ਉਹਦੀ ਜ਼ਿੰਮੇਵਾਰੀ ਹੋਊਗੀ ਪੂਰੀ। ਆਹ ਵੀ ਸਿੰਗ ਹਲਦਾ ਤੇ ਆਹ ਵੀ ਸਿੰਗ ਹਲਦਾ।
ਸਿੰਗ ਹਲਦੇ, ਆਹ ਦੇਖ ਲਓ,
ਦੁੱਲ ਕੱਟੀ, ਸਿੰਗਾਂ ਤੋਂ ਮੀਣੀ। ਮੈਂ ਕਹਿਣਾ ਇਹ ਕਿਤੇ ਭਾਲੀ ਨਹੀਂ ਥਿਆਉਂਦੀ, ਕੱਲੀ ਦੁੱਲ ਨਹੀਂ ਥਿਆਉਂਦੀ ਹੈਗੀ, ਕੱਲੀ ਦੁੱਲ ਨਹੀਂ ਥਿਆਉਂਦੀ।
ਪਾਲੀ ਤੇ ਆਉਣੀ ਨਹੀਂ, ਅੱਜ ਤੋਂ ਬਾਅਦ ਨਹੀਂ ਇਹ ਮਿਲਣੀ। ਅਸੀਂ ਨੇ ਖੋਲ ਲਈ, ਹੁਣ ਅਸੀਂ ਜਾ ਰਹੇ ਹਾਂ, ਐ ਨਹੀਂ ਪਤਾ ਸਾਡੀ ਸੌਦਾ ਬਣ ਜੇ। ਦੇਖ ਲਓ ਮਿੱਤਰੋ, ਚੰਗੇ ਰਿਕਾਰਡ ਦੀ ਕੱਟੀ ਆ। ਦੋ ਥਣ ਬਹੁਤ ਘੱਟ ਮਿਲਦੇ ਨੇ, ਦੁੱਲ ਕੱਟੀਆਂ ਦੀ ਬਹੁਤ ਜ਼ਿਆਦਾ ਮੰਗ ਆ ਗਈ।
ਮੈਂ ਕਹਿਣਾ ਕੱਲੇ ਦੁੱਲ ਵੀ ਕੀ, ਨਾਲ ਮੀਣੀ ਵੀ ਆ ਗਈ ਹੈ।
ਨਾਲ ਆ ਗਈ ਮੀਣੀ, ਚੰਗੀ ਸੰਮੀ ਪਲੀ, ਪੂਰਾ ਸੋਹਣਾ ਬੱਚਾ ਜਿਵੇਂ ਆਪਾਂ ਕਹਿ ਸਕਦੇ ਆਂਗੇ।
ਦੇਖੀ ਮੂੰਹ ਮੱਥਾ ਕਿੰਨਾ ਜ਼ਿਆਦਾ ਸੋਹਣਾ ਇਹਦਾ ਹੈ। ਦੇਖੀ ਬਾਈ, ਸੋਹਣੀ ਵਾਲੀ ਹੈ ਨਾ, ਮੂੰਹ ਮੱਥੇ ਦੀ ਵੀ ਸੋਹਣੀ ਆ, ਮੀਣੀ ਵੀ ਆ ਗਈ, ਪਲੱਸ ਪੁਆਇੰਟ ਆ, ਦੋ ਥਣੀ ਵੀ ਆ ਗਈ ਜਮਾਂਦਰ।
ਹਾਂ ਹਾਂ, ਚੰਗੀ ਮਾਂ ਦੀ ਕੱਟੀ ਲੈ ਜਾਓ, ਜੇ ਲਿਜਾਣੀ ਆ, ਨਹੀਂ ਮੈਂ ਲੈ ਜਾਊਂਗਾ, ਲੈ ਜਾਓ।
ਹਾਂ, ਆ ਜਾ।
ਚੰਗੀ ਕੱਟੀ ਜਿਵੇਂ ਆਪਾਂ ਕਹਿ ਦਿੰਦੇ ਆ, ਪੂਰੀ ਇੱਕ ਨੰਬਰ ਦੇ ਰਿਕਾਰਡ ਦੀ ਕੱਟੀ ਮਿੱਤਰੋ, ਦੁੱਲ ਕੱਟੀ, ਜਿਹੜੀ ਨੇ ਤੁਹਾਡੇ ਡੰਗਰਾਂ 'ਚ ਚਾਰ ਚੰਨ ਲਾ ਦੇਣੇ ਨੇ ਜਾ ਕੇ, ਜਿਹੜੀ ਨੇ ਤੁਹਾਡੇ ਖੁਰਲੀਆਂ ਭਰ ਦੇਣੀਆਂ ਨੇ ਡੰਗਰਾਂ ਨੇ।
ਇਹਦਾ
ਚੰਗੇ ਕਰਮਾਂ ਵਾਲੀ ਕੱਟੀ, ਜਿੱਥੇ ਇਹ ਬਾਗੀ ਭਾਗਾਂ ਵਾਲੀ ਕੱਟੀ ਮਿੱਤਰੋ, ਖੁਰਲੀਆਂ ਭਰ ਜਾਣੀਆਂ ਨੇ ਡੰਗਰਾਂ ਨਾਲ ਤੁਹਾਡੇ।
ਹੋਰ ਤੁਹਾਨੂੰ ਦੱਸਦਾ ਬੰਟੀ, ਬਹੁਤ ਭਰਾ ਫੋਨ ਕਰਦੇ ਨੇ, ਇਹਨੂੰ ਵੀ ਉਹ ਬੰਦਾ ਲਊਗਾ ਜਿਹਨੂੰ ਪਰਖ ਹੈ। ਬਹੁਤ ਭਰਾ ਫੋਨ ਕਰਦੇ ਸਾਨੂੰ ਦੁੱਲ ਕੱਟੀ ਚਾਹੀਦੀ ਆ।
ਹਾਂ ਹਾਂ,
ਮੇਰਾ ਮਨ ਹੁੰਦਾ ਕੱਟੀ ਨੂੰ ਤਾਂ ਇਹਨੂੰ 2-3 ਦਿਨ ਹੋ ਗਏ, ਹਫਤਾ ਇਹਨੂੰ ਲਈ ਖੜੀ ਨੂੰ ਹੋ ਗਏ।
ਅੱਛਾ,
ਕਾਰਨ ਕੀ ਹੈ ਵੀ ਆਪਾਂ ਵੀਡੀਓ 'ਚ ਪਾਵਾਂਗੇ, ਉਹ 'ਚ ਸਾਰੇ ਭਰਾ ਜਿਹਨੇ ਕਦੇ ਨਹੀਂ ਵੀ ਦੇਖੀ ਉਹ ਵੀ ਦੇਖ ਲੂ।
ਠੀਕ ਹੈ।
ਥਣ ਦੀ ਝੋਲੀ ਦਿਖਾ ਦੋ ਆ ਕੇ, ਥੋੜਾ ਜਿਹਾ ਘੱਟ ਦਿੰਦੇ ਨੇ, ਝੋਲੀ ਜ਼ਿਆਦੇ ਆ ਬਲਾਂ ਵਾਲੀ।
ਹਾਂ, ਝੋਲੀ ਵਧੀਆ ਗਈ।
ਹਾਂ, ਆਪਾਂ ਉਹਦੀ ਜ਼ਿੰਮੇਵਾਰੀ ਦੇ ਦਾਂਗੇ ਵੀ ਥਣ ਦੋ ਹੀ ਹੋਣਗੇ, ਜ਼ਿੰਮੇਵਾਰੀ ਦੇ ਦਾਂਗੇ ਆਪਾਂ।
ਦੋ ਥਣ ਨੇ ਮਿੱਤਰੋ, ਦੋ ਥਣ ਨੇ, ਦੋ ਥਣ ਨੇ, ਉਹ ਦੋ ਥਣ ਨੇ, ਅਸੀਂ ਦੇ ਦਾਂਗੇ ਜ਼ਿੰਮੇਵਾਰੀ, ਕੋਈ ਚੱਕਰ ਨਹੀਂ, ਕਿਉਂਕਿ ਅਸੀਂ ਤਾਂ ਉਰੇ ਪਹੁੰਚੇ ਖੜੇ ਆ ਨਾ, ਅਸੀਂ ਤਾਂ ਦੇਖ ਲਈ, ਤੁਸੀਂ ਨੇ ਤਾਂ ਹਲੇ ਆਉਣਾ ਹੈਗਾ, ਅਸੀਂ ਤਾਂ ਪਹੁੰਚੇ ਖੜੇ ਆ।
ਹਾਂ, ਪੂਰੀ ਜ਼ਿੰਮੇਵਾਰੀ ਹੋਊਗੀ, ਸਹੀ ਹੋਣਗੇ ਦੋ ਥਣ। ਬਾਈ ਮੈਂ ਕਹਿਣਾ ਪੂਰੀ ਤਸੱਲੀ ਦੇ ਦਾਂਗੇ। ਹੋਰ ਦੱਸੋ ਵੀ ਜਮਾਂਦਰੂ ਦੋ ਥਣ ਨੇ ਤਾਂ ਹੈਗੇ ਨੇ, ਪਲੱਸ ਪੁਆਇੰਟ ਮੀਣੀ ਆ, ਆਪਾਂ ਇਹਦੀਆਂ ਜਿੰਨੀ ਤਾਰੀਫ ਕਰੀ ਉਨੀ ਥੋੜੀ ਆ।
ਠੀਕ ਹੈ, ਓਨੀ ਥੋੜੀ ਆ। ਇਹਦੀ ਉਮਰ ਕਿੰਨੀ ਆ ਗੁਰਧਿਆਨ ਬਾਈ?
ਹਾਂ, ਇਹ ਉਮਰ ਬਾਈ ਇਹਦੀ 1 ਸਾਲ ਤੋਂ ਥੋੜੀ ਬਹੁਤੀ ਘੱਟ ਹੈਗੀ।
ਅੱਛਾ,
ਹਾਂ, ਇਹਨੂੰ ਮੇਰਾ ਭਰਾ ਜਿਹੜਾ ਚੰਗੀ ਪਰਖ ਰੱਖਦਾ ਹੈਗਾ, ਦੋ ਥਣੀ ਚਾਹੁੰਦਾ ਹੈਗਾ, ਉਹ ਫੋਨ ਲਾਵੇ।
ਹਾਂ, 10 ਕੁ ਮਹੀਨਿਆਂ ਦੀ ਹੋਊ ਇਹ।
10-11 ਮਹੀਨੇ ਦੀ ਹੋਊਗੀ, ਇਹਨੂੰ ਉਹ ਬੰਦਾ ਫੋਨ ਲਾਵੇ, ਰੇਟ ਇਹਦਾ ਫੋਨ ਤੇ ਕਰਾਂਗੇ ਬਾਈ।
ਹਾਂ, ਰੇਟ ਇਹਦਾ ਫੋਨ ਤੇ, ਰੇਟ ਇਹਦਾ ਰੱਖਤਾ ਡੱਬੇ ਦੇ ਵਿੱਚ ਗੁਪਤ, ਜਿਵੇਂ ਆਪਾਂ ਕਹਿੰਦੇ ਨੇ ਡੱਬੇ ਨੂੰ ਲਾਤਾ ਢੱਕਣ, ਰੇਟ ਰੱਖਤਾ ਗੁਪਤ ਮਿੱਤਰੋ।
ਹਾਂ, ਫੋਨ ਤੇ ਕਰਾਂਗੇ। ਹਾਂ,
ਉਹ ਬਾਈ ਫੋਨ ਕਰਿਓ ਜਿਹੜੇ ਨੇ ਇਹ ਲੈਣੀ ਹੈ, ਜਿਹੜੇ ਨੇ ਆਪਦੇ ਘਰੇ ਆਪਦਾ ਕੀਲਾ ਭਰਨਾ ਹੈ, ਉਹ ਬਾਈ ਫੋਨ ਕਰਿਓ। ਜਿਹੜੇ ਬੰਦੇ ਨੇ ਇਹ ਕੱਟੀ ਨੂੰ ਸਾਂਭ ਕੇ, ਆਪਦੇ ਕਰਮਾਂ ਵਾਲੀ ਕੱਟੀ ਨੂੰ ਸਾਂਭ ਕੇ ਆਪਦੇ ਘਰੇ ਕਰਮਾਂ ਨਾਲ ਚਾਰ ਚੰਨ ਲਾਉਣੇ ਨੇ, ਉਹ ਸ਼ਿੰਗਾਰ ਬਣਾਉਣੀ ਹੈ ਜਿਹਨੇ ਆਪਦੇ ਘਰ ਦਾ ਤੇ ਆਪਦੇ ਡੰਗਰਾਂ ਦਾ, ਉਹ ਬਾਈ ਲਿਓ ਇਹਨੂੰ।
ਜਿਹਨੇ ਘਰ ਦਾ ਸ਼ਿੰਗਾਰ ਬਣਾਉਣੀ ਹੈ, ਜਿਹਨੇ ਆਪਦੇ ਘਰ ਦਾ ਸ਼ਿੰਗਾਰ ਬਣਾਉਣੀ ਹੈ, ਇਹਨੂੰ ਤਾਂ ਉਹ ਫੋਨ ਲਾਓ।
ਜਿਹਨੇ ਖੁਰਲੀਆਂ ਭਰਨੀਆਂ ਨੇ, ਜਿਹਨੇ ਡੰਗਰਾਂ ਦਾ ਕੰਮ ਅੱਗੇ ਵਧਾਉਣਾ ਹੈ, ਜਿਵੇਂ ਆਪਾਂ ਕਹਿ ਸਕਦੇ ਹਾਂਗੇ।
ਤੇ ਇੱਕ ਵਾਰ ਮਾੜਾ ਜਿਹਾ ਦੁਬਾਰੇ ਇਧਰਲੇ ਪਾਸੇ ਚੱਲ, ਹੁਣ ਸਿਰੇ ਆ ਜਾ। ਇਧਰੋਂ ਕੈਮਰਾ ਲੈ ਕੇ ਆਏ ਲਈ ਆ ਮੇਰੇ ਮਗਰ ਮਾਰਦਾ, ਫੇਸ ਕੁਆਲਟੀਆਂ ਚੰਗੀ ਤਰ੍ਹਾਂ ਚੈੱਕ ਕਰਾ ਦੇ ਕੱਟੀਆਂ ਦੀਆਂ।
ਉਹਨੇ ਫੇਸ ਦਿਖਾਉਂਦਾ ਜਾ।
6 ਦੀਆਂ 6 ਦੀਆਂ ਹੋ ਗਈਆਂ ਡਿਟੇਲਾਂ। ਬਾਕੀ ਬਾਈ ਨਾਲ ਕਰਾਤੀ ਗੱਲਬਾਤ। ਆਹ ਮੋਹਰਾ ਤੋਂ ਲੈ ਕੇ ਨੀਲੀ ਰਾਵੀ ਦੇ ਵਿੱਚ ਕੱਟੀਆਂ ਸਾਰੀ ਪਾਉਣ ਨੂੰ ਆਪਾਂ ਨੂੰ ਮਿਲ ਜਾਣਗੀਆਂ ਬਾਈ ਲਵੋਂ। ਬਹੁਤ ਹੀ ਚੰਗਾ ਜਿਹਾ ਕੰਮ ਹੈ ਯਾਰ ਬਾਈ ਦਾ। ਵੱਧ ਤੋਂ ਵੱਧ ਬਾਈ ਨਾਲ ਜੁੜਿਆ ਕਰੋ। ਅਸੀਂ ਨੰਬਰ ਬਾਈ ਦਾ ਪਾਉਣੇ ਹੁੰਦੇ ਆ ਚੈਨਲ ਤੇ। ਆਪਣੇ ਚੈਨਲ ਨੂੰ ਵੀ ਸਪੋਰਟ ਕਰਿਆ ਕਰੋ, YouTube ਨੂੰ ਦੱਬ ਕੇ ਰੱਖਿਆ ਕਰੋ, ਚੀਕਾਂ ਮਰਵਾ ਦਿਆ ਕਰੋ ਫੇਸਬੁੱਕ ਦੀਆਂ ਵੀ। ਤੇ ਬਾਕੀ ਆਹ ਆ ਗਿਆ ਐਂਡ ਤੇ ਤੋਹਫਾ, ਆਹ ਕੱਟੀਆਂ ਦੇ ਦਿੱਤੀਆਂ ਤੁਹਾਨੂੰ ਡਿਟੇਲਾਂ। ਹੁਣ ਬਾਈ ਆ ਇੱਧਰ ਆ ਜਾ ਕਰ ਧਿਆਨ ਬਾਈ।
ਹਾਂਜੀ,
ਹੁਣ ਐਂ ਦੱਸਦੇ ਵੀ ਆਪਾਂ ਜੇ ਬਾਈ ਕੋਈ ਦੂਰੋਂ ਆਉਂਦਾ, ਕਿਸੇ ਨੂੰ ਇਕੱਠਾ ਦੜਾ ਚਾਹੀਦਾ ਹੁੰਦਾ, ਉਦੋਂ ਮਾਣ ਤਾਣ ਕਰ ਦਾਂਗੇ।
ਜਮਾ ਕਰਾਂਗੇ।
ਬਾਈ ਦੜੇ ਚੋਂ ਆਪਾਂ ਐਂ ਲਾ ਲਾ ਵੀ ਜਿਹੜੇ ਇਹ ਆਪਾਂ ਨੇ ਹੁਣ ਰੇਟ ਬੋਲੇ ਨੇ, ਦੜੇ ਦੇ ਵਿੱਚੋਂ ਹੋਰ ਵੀ ਮਾਣ ਤਾਣ ਕਰਾਂਗੇ।
ਅਸਲ ਤਾਂ ਦੇਖੋ ਜੀ ਗੱਲ ਇਹ ਹੈ, ਆਪਾਂ ਪਹਿਲਾਂ ਵੀ ਦੱਸ ਚੁੱਕੇ ਆਂਗੇ ਵੀ ਆਪਣੀਆਂ ਜਿਹੜੀਆਂ ਕੱਟੀਆਂ ਹੁੰਦੀਆਂ ਨੇ ਸਾਫ਼ ਸੁਥਰੀਆਂ ਹੁੰਦੀਆਂ ਨੇ।
ਹਾਂਜੀ ਹਾਂ
ਡਿਟੇਲ ਇਹਨੇ ਦਿੱਤੀ ਹੈ, ਇਹਨਾਂ ਦੀ ਏਜ ਦੱਸਿਆ ਹੈਗਾ, ਇਹਨਾਂ ਦੇ ਥਣ ਝੋਲੀਆਂ ਦਿਖਾਤੇ, ਇਹਨਾਂ ਦੇ ਰੇਟ ਵੀ ਦੱਸਤੇ।
ਹਾਂ ਹਾਂ ਹਾਂਜੀ
ਜਿਹਨੂੰ ਪਰਖਿਆ ਬੰਦਾ ਉਹੀ ਫੋਨ ਲਾਊਗਾ, ਜਿਹਨੂੰ ਰੇਟ ਸਮਝ ਆਊਗਾ।
ਹਾਂ
ਬਾਕੀ ਜਿੰਨੇ ਰੇਟ ਆਏ ਨੇ ਇਹਨਾਂ ਤੇ ਕੋਈ ਲਖੀਰ ਨਹੀਂ, ਤੇ ਆਪਾਂ ਅਗਲੇ ਨੂੰ ਮਾਨਤਾਨ ਕਰਕੇ ਭੇਜਾਂਗੇ। ਹਾਂ, ਕੋਈ ਇਹ ਨਹੀਂ ਹੈਗਾ ਵੀ ਜਿੰਨਾ ਰੇਟ ਦੱਸਤਾ ਆਪਣੀ ਲਖੀਰ ਹੈ, ਆਪਾਂ ਹਾਂ ਉਹ ਜਿਹਾ ਹੋਰ ਵੀ ਹੋ ਜਾਊਗਾ, ਕੋਈ ਚੱਕਰ
ਠੀਕ ਹੈ ਜੀ। ਉਹਨਾਂ ਦੇ ਕੋਈ ਰੇਟ ਨਹੀਂ, ਜਿਹੋ ਜਿਹਾ ਅਗਲਾ ਦੜਾ ਲੈ ਲੂ ਉਹ ਜਿਹਾ ਰੇਟ ਘੱਟ ਉਹ ਦਾ ਮਾਣ ਤਾਣ ਹੋ ਜਾਂਦਾ। ਤੁਹਾਨੂੰ ਵੀ ਪਤਾ ਹੀ ਆ ਵੀ ਵੱਧ ਨਗਾਂ 'ਚ ਤਾਂ ਬੰਦਾ ਕਰ ਹੀ ਲੈਂਦਾ ਮਾਣ ਤਾਣ।
ਕਰ ਹੀ ਲੈਂਦਾ। ਹਾਂਜੀ,
ਤੇ ਆਪਦਾ ਮਾੜਾ ਜਿਹਾ ਪਿੰਡ ਤੇ ਡਿਟੇਲ ਦੇ ਦੇ ਇੱਕ ਵਾਰ।
ਪਿੰਡ ਵੀਰੇ ਰਾਮਗੜ੍ਹ ਜਵੰਦਾ, ਜ਼ਿਲ੍ਹਾ ਸੰਗਰੂਰ, ਤਹਿਸੀਲ ਸੁਨਾਮ।
ਹਾਂ
ਨੰਬਰ ਆਪਣਾ ਹੈਗਾ 9781564412।
ਠੀਕ ਹੈ ਜੀ। ਜ਼ਿਲ੍ਹਾ ਬਾਈ ਦਾ ਸੰਗਰੂਰ ਹੈ ਕਹਿੰਦਾ। ਤੁਹਾਨੂੰ ਵੀ ਪਤਾ ਹੈ ਵੀ ਸਾਡਾ ਨਹੀਂ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ ਉਹ ਕੰਮ ਕਰਿਆ ਬਾਈ ਨੇ। ਰਹੋ ਨਾ ਦੂਰ ਦੂਰ, ਜੁੜੇ ਰਹੋ ਵੀਡੀਓ ਨਾਲ। ਬਾਈ ਦਾ ਨੰਬਰ ਚਲਾਵਾਂਗੇ। ਦੂਰ ਦੂਰ ਜਾਣ ਦੀ ਲੋੜ ਨਹੀਂ, ਨੇੜੇ ਨੇੜੇ ਆਉਣ ਦੀ ਲੋੜ ਪੈਗੀ ਤੁਹਾਨੂੰ ਹੁਣ। ਨੇੜੇ ਨੇੜੇ ਆ ਕੇ ਕੱਟੀਆਂ ਖਰੀਦੋ ਮਿੱਤਰੋ। ਪਿੰਡ ਬਾਈ ਦਾ ਜਵੰਦਾ, ਨੰਬਰ ਅਸੀਂ ਸਕਰੀਨ ਤੇ ਚਲਾ ਦਾਂਗੇ। ਬਾਈ ਤੋਂ ਵਿੱਚ ਬੁਲਾਤਾ, ਡਿਟੇਲਾਂ ਤੁਹਾਨੂੰ ਦਵਾਤੀਆਂ ਮਿੱਤਰੋ। ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਨਾਲ। ਸਾਡੇ ਚੈਨਲ ਨਾਲ ਵੀ ਵੱਧ ਤੋਂ ਵੱਧ ਜੁੜਿਆ ਕਰੋ ਮਿੱਤਰੋ। YouTube ਦੀ ਪਵਾ ਦਿਓ ਚੀਕ, ਤੁਹਾਡੇ ਵਾਸਤੇ ਲੈ ਕੇ ਆ ਗਏ ਕਿ ਚੀਜ਼ ਚੀਜ਼ ਚੀਜ਼।